ਓ ਵੀਰੇ ਕਿਧਰ ਭੱਜਾ ਓ ਭਰਾਵਾ ਕਿਧਰ ਭੱਜਾ ਕਿਧਰ ਹੱਤ ਹੋ ਗਏ ਯਾਰ ਇਹਨਾਂ ਦੀ ਕਾਣ ਕੇ ਕਾਣ ਹੈ ਗੌਣੇ ਇਹਨਾਂ ਇਹਨਾਂ ਮਗਰ ਗੱਡੀ 라 ਵੀ ਰਹਿਰ ਓ ਵੀਰੇ ਕਮਾਲ ਹੋ ਗਿਆ ਯਾਰ ਅਸੀਂ ਤਾਂ ਗੱਲ ਕਰਨਾ ਹੀ ਤੇਰੇ ਨਾਲ ਅਗਾਈ ਭੱਜ ਕੇ ਫੜ ਫਿਰ ਇਹਨੂੰ ਮੈਨੂੰ ਫੋਨ ਫੜਾ ਦੇ ਅਗਾਈ ਮੈਨੂੰ ਫੋਨ ਫੜਾ ਫੜਾ ਦੇ ਭੱਜ ਕੇ ਫੜ ਉਹਨੂੰ ਕਤੀੜ ਨੂੰ ਇਹਦੀ ਇਹਦੀ ਮਾਰ ਫੜਾ ਕਾਈ ਭੱਜ ਕੇ ਫੜੇ ਨੂੰ ਕਿਹਨਾਂ ਵਿਚਾਰੀਂ ਨੀਂ ਗੰਦੂ ਮੇ ਵੇਚ ਅਸੇ ਵੇਚ ਦਿੱਤੀਆਂ ਕਿੱਥੇ ਵੇਚੀਆਂ ਇਹ ਗੱਲ ਹੈ ਕਹਿੰਦੇ ਆ ਵੀ ਹਰਿਆਣੇ ਚ ਵੇਚੀਆਂ ਕਿੰਨੇ ਆ ਪੂਆ ਨੇ ਤੇ ਪਿਓ ਨੇ ਦਿੰਨੇ ਇੱਕ ਥਾਂ ਦੇ ਤਿੰਨ ਥਾਂ ਦੇ ਵੇਚੀਆਂ ਨੇ ਉਹ ਵੇਚ ਇਹ ਵਾ ਟੀ ਡੇੜੀ ਉਹ ਤਿੰਨ ਚਾਰ ਥਾਂ ਹੀ ਵੇਚੀ ਆ ਨਿੱਕੀ ਇੱਕ ਥਾਂ ਹੀ ਆ ਵੀਰ ਦੀ ਸਮਾਂ ਦੀ ਮੇਰੀ ਨਾ ਤੁਹਾਡੇ ਮੂਰੇ ਮਿਹਨਤਾਂ ਜਿਹੜੇ ਇਹ ਬੱਚੇ ਆ ਜਿਹਨਾਂ ਕੁੜੀਆਂ ਇਹਨਾਂ ਵੇਚਦੇ ਆ ਉਹ ਕਿਵੇਂ ਨਾ ਕਿਵੇਂ ਇਹਦੇ ਕੋਲੇ ਆ ਜਾਣ ਇਹਦੇ ਬੱਚੇ ਬਗਿਆ ਮੈਂ ਵੀ ਇੱਕ ਖਾਸਾ ਹੀ ਫਤਿਹ ਹੋਠੀ ਰਾਜੀ ਮੈਂ ਇੱਕ ਖਾਸਾ ਹੀ ਫਤਿਹ ਹੋਠੀ ਰਾਜੀ ਹੋਠੀ ਰਾਜ ਬਾਬਿਓ ਹੋਠੀ ਰਾਜੀ ਮਾਫੀ ਮੰਗਦਾ ਮੈਂ ਲੇਟ ਹੋ ਗਿਆ ਕਾਫੀ ਹਾਂ ਕਿਹੜੀ ਮਾਤਾ ਹੋਠੀ ਰਾਜੀ ਬੈਠੀ ਸਾਹਮਣੇ ਅੱਛਾ ਜੀ ਹੋਠੀ ਰਾਜੀ ਮੈਂ ਖਾਸਾ ਹੀ ਫਤਿਹ ਹੋਠੀ ਰਾਜੀ ਆ ਮਾਤਾ ਵਾ ਉਹ ਬੈਠੀ ਇਹਨਾਂ ਦਾ ਬੋਲਿਆ ਨਹੀਂ ਜਾਂਦਾ ਅੱਛਾ ਹੈਗੀ ਕਿੱਥੋਂ ਇਹ ਇਸੇ ਪਿੰਡ ਦੀ ਇਹਨਾਂ ਆਪਣੇ ਰਹਿੰਦੇ ਯਾਰ ਪਿੰਡ ਦੇ ਇਹਨਾਂ ਦੇ ਘਰਾਂ ਚੋਂ ਹੀ ਆਉਂਦੇ ਸਾਰੇ ਪਰਿਵਾਰ ਚੋਂ ਹੀ ਇਹਨਾਂ ਦੇ ਇੱਕ ਹਸਾਮ ਨੇ ਇਹਨਾਂ ਦਾ ਵੀ ਸਿਸਟਮ ਉਹ ਹੈ ਜਿਹੜਾ ਫਲਾਸ ਕਰ ਵਾਲਾ ਕੇਸ ਕੋ ਸਪੇਂਟ ਪੁੰਡਾ ਵਾਲੇ ਵਾਵਾ ਇਹਦੇ ਨਾਲ ਹੈ ਨਾ ਗਲਤ ਕਰਦੇ ਆ ਬੋਲਦੀ ਬੋਲਦੀ ਕੁਝ ਨਹੀਂ ਆ ਬੋਲਦੀ ਨਹੀਂ ਗੀ ਆਉਂਦੀ ਆਇ ਨਹੀਂ ਅੱਛਾ ਹੋਵੇ ਦਸਨੀ ਮੈਨੂੰ ਮਾਰਦੀ ਉਹਦਾ ਭੈਣ ਦਾ ਨਾਮ ਲੈਂਦੀ ਆ ਕਿ ਮੈਨੂੰ ਮਾਰਦੀ ਰਹੀ ਆ ਇਹ ਇਹ ਜਦੋਂ ਕੋਲੇ ਜਾਂਦੀ ਤਾਂ ਡਰਦੀ ਆ ਨਹੀਂ ਤਾਂ ਸਾਹ ਤੇ ਆ ਉਹ ਇਹ ਮਗਰ ਜੋ ਉਹ ਇਹ ਪਾਣੀ ਕਿਹੜੀ ਕਿਲੋ ਡਰ ਜਾਂਦੀ ਉਹਦੇ ਤੋਂ ਮੈਂ ਕਿਹਾ ਮਗਰ ਭਾਈ ਤੁਹਾਡੀ ਕੀ ਲੱਗਦੀ ਮਾਤਾ ਜੀ ਤੁਹਾਡੇ ਤਾਈ ਦੀ ਮਗਰ ਕਿ ਅੱਛਾ ਜੀ ਇਹਨੂੰ ਵਿਚਾਰੀ ਨੂੰ 12 ਮਹੀਨੇ ਦੇ ਛੱਡ ਕੇ ਸਾਰਾ ਪਰਿਵਾਰ ਚਲਾ ਗਿਆ ਦੋ ਤਿੰਨ ਦਿਨ ਕੰਡੀ ਰਹੀ ਮੜ ਕੇ ਵੀ ਇਹ ਇਹਦੇ ਮੁਕਾਬਤੀ ਆ ਕਹਿੰਦੀ ਵੀ ਮੇਰੇ ਨਾਲ ਗਲਤ ਕੰਮ ਹੋਇਆ ਨਹੀਂ ਜਦੋਂ ਇਹ ਬੋਲਦੀ ਨਹੀਂ ਆ ਤੇ ਇਹ ਕਿੱਦਾਂ ਇਸ਼ਾਰੇ ਜਿਹੇ ਦੱਸਿਆ ਸ਼ਾਰਿਆ ਚੀਜ਼ ਨੇ ਦੱਸਿਆ ਆਪਾਂ ਇਹਨੂੰ ਘਰੇ ਲੈ ਗਏ ਪਤਾ ਨਹੀਂ ਡਰ ਗਈ ਰੱਬ ਜਾਣ ਲੱਗੀ ਗਾ ਨਹੀਂ ਹੈ ਨਾ ਜਦੋਂ ਆਪਾਂ ਸਮਝੀ ਨਹੀਂ ਮੈਂ ਆਉਂਦੇ ਘਰੇ ਲੈ ਗਈ ਮੈਂ ਕਿ ਜਿੱਥੇ ਮੇਰੇ ਬੱਚੇ ਰੋਟੀ ਖਾਂਦੇ ਆਪਾਂ ਇਹਨੂੰ ਵੀ ਦੇਵਾਂਗੇ ਇਹਦਾ ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਇਹਦਾ ਟੈਸਟ ਵੀ ਕਰਵਾਉਣਾ ਪੈਣਾ ਬਾਅਦ ਵਿੱਚ ਮੈਂ ਤੁਹਾਨੂੰ ਦੱਸਦੀ 15 ਦਿਨਾਂ ਆਫਰ ਦੂੰਗੀ 15 ਦਿਨਾਂ ਆ ਵੀਡੀਓ ਵੀ ਆ 15 ਦਿਨ ਆਪਣੇ ਕੋਲੇ ਰਹੀ ਆ ਬਾਅਦ ਵਿੱਚ ਇਹਦਾ ਭਰਾ ਆਇਆ ਉਹ ਲੈ ਗਿਆ ਸਾਡੇ 3.5 ਮਹੀਨੇ ਉਹਨੇ ਰੱਖੀ ਕੋਈ ਉਹਨੇ ਕਾਨੂੰਨੀ ਕਾਰਵਾਈ ਨਹੀਂ ਕੀਤੀ ਵੀਰੇ ਅੱਛਾ ਇਹਦਾ ਭਰਾ ਵੀ ਹੈਗਾ ਹੈ ਦੋ ਤਾਂ ਇੱਕ ਬਾਹਰ ਇੱਕ ਇਧਰ ਬਾਹਰ ਕਿੱਥੇ ਆ ਬਾਹਰ ਅੱਛਾ ਭਰਾ ਇਹਦਾ ਵੀ ਹੈਗਾ ਵਾ ਮੈਨੂੰ ਦੱਸਣਾ ਆਉਂਦਾ ਹੀ ਨਹੀਂ ਕੀ ਹੋਇਆ ਇਹ ਪਤਾ ਨਹੀਂ ਦੱਸਣਾ ਨਹੀਂ ਹੋਵੇ ਵਿੱਚ ਘਰੋਂ ਬਾਹਰ ਚ ਗਈ ਤੇ ਤਲਵੰਡੀ ਵੀ ਰਾਹ 'ਚ ਹੀ ਜਾਂਦੀ ਸੀ ਮੇਰੇ ਕਿਸੇ ਨਾਲ ਕੋਈ ਨਹੀਂ ਹਾਂਜੀ ਉਹ ਉਧਰ ਚੱਲੇ ਗਏ ਕਹਿੰਦੇ ਵੀ ਮੈਨੂੰ ਕਿਸੇ ਨਾਲ ਫੋਨ ਲਾਇਆ ਵੀ ਰਾਤ ਤੁਰ ਹੀ ਜਾਂਦੀ ਮੈਂ ਬੇਟਾ ਭਜਾਇਆ ਉਹਦੇ ਮੈਂ ਕਿ ਪਤਵਾ ਕੇ ਲਿਆਏ ਨੇ ਨਾ ਨਹੀਂ ਨਹੀਂ ਅੱਛਾ ਸ਼ਾਮ ਨੂੰ ਅਸੀਂ ਫੇਰ 4 ਵਜੇ ਗਏ ਸਾਨੂੰ ਕਿਤੇ ਨਹੀਂ ਮੰਡੀ 'ਚੋਂ ਲੱਭੀ ਦੂਜੇ ਦਿਨ 2 ਵਜੇ ਫੋਨ ਆ ਗਿਆ ਦਾ ਮੋਗੇ ਬੈਠੀ ਪੈਣੀ ਥੇ ਲੈ ਇੱਥੇ ਲੈ ਆਓ ਇੱਥੇ ਲੈ ਆਓ ਅੱਛਾ ਨਹੀਂ ਇਹ ਇਧਰ ਨਾ ਥੋੜਾ ਜਿਹਾ ਕੋਈ ਗੱਲ ਨਹੀਂ ਵੀਰੇ ਤੇ ਇਹਨਾਂ ਦਾ ਕੋਈ ਪਰਿਵਾਰ ਚਾ ਕੋਣ ਕੋਣੇ ਨੇ ਪਰਿਵਾਰ ਇਹਦੀ ਨਣਾਣਾ ਆ ਵੀਰ ਜੀ ਅੱਛਾ ਉਹ ਵੀ ਚਿੱਟਾ ਲਾਉਂਦੀ ਆ ਇਹਦੇ ਹਸ ਬਣਾ ਉਹ ਵੀ ਚਿੱਟਾ ਲਾਉਂਦੇ ਆ ਦੋ ਇਹਦੇ ਗੁੱਡ ਨੇ ਇੱਕ ਬੇਟਾ ਗੁੜੀਆਂ ਇਹਨਾਂ ਨੂੰ ਵਿਚਾਰੀਂ ਨਾ ਦੂਮੇ ਵੇਚ ਅੱਛਾ ਵੇਚ ਦਿੱਤੀਆਂ ਕਿੱਥੇ ਵੇਚੀਆਂ ਇਹ ਗੱਲ ਆ ਕਹਿੰਦੇ ਆ ਵੀ ਹਰਿਆਣੇ ਚ ਉਹਨਾਂ ਦਾ ਜੀ ਉਹਨਾਂ ਦਾ ਸਿਸਟਮ ਬਹੁਤ ਨਹੀਂ ਵੇਚੀਆਂ ਕਿੰਨੇ ਆ ਉਹ ਆਨੇ ਤੇ ਪਿਓ ਨੇ ਦਿੰਨੇ ਇੱਕ ਥਾਂ ਦੇ ਤਿੰਨ ਥਾਂ ਦੇ ਵੇਚ ਗਿਆ ਨੇ ਇਹ ਵੱਡੀ ਜਿਹੜੀ ਉਹ ਤਿੰਨੀ ਚਾਰੀ ਥਾਂ ਹੀ ਵੇਚੀ ਆ ਨਿੱਕੀ ਇੱਕ ਥਾਂ ਹੀ ਆ ਤੇ ਸਿਸਟਮ ਜਾਂਦੀ ਬਹੁਤ ਇਹਨਾਂ ਦਾ ਖਰਾਬ ਆਪਾਂ ਇਹਨਾਂ ਨੂੰ ਮਿਲ ਕੇ ਫਿਰ ਉਹਨਾਂ ਤੋਂ ਪੁੱਛੀਏ ਵੀ ਉਹ ਕੁੜੀਆਂ ਹੈ ਕਿੱਥੇ ਆ ਦੱਸਣਗੇ ਕੁਝ ਜਿਹੜਾ ਇੱਕ ਪਲਵੰਡੀ ਦਾ ਉਹਨਾਂ ਦਾ ਕਾਰਵਾਈ ਤਗੜੀ ਆ ਨਾਲੇ ਕੁੜੀਆਂ ਨਾਲ ਇਹਨਾਂ ਦੇ ਬੰਦੇ ਮੁੰਡੇ ਆਉਂਦੇ ਗੰਦ ਫੈਲਾਉਂਦੇ ਵੀ ਤੇ ਸ਼ਰਮ ਆਉਂਦੀ ਆ ਤੁਸੀਂ ਮੇਰੇ ਵੱਡੇ ਆ ਜਿਹੜੇ ਸਹਮੀ ਆ ਪਿੰਡ ਕੋਈ ਮੁੱਦਾ ਨਹੀਂ ਲਿਟੂਣਾ ਜਿਹੜੀ ਜਿਹੜੀ ਮੇਰੇ ਲੈ ਕੇ ਨਾ ਬਦਨਾਮੀ ਕੱਢੀ ਲੈਣੀ ਆ ਅਗਲਾ ਕਹਿੰਦਾ ਵੀ ਮਾੜੇ ਬੰਦੇ ਨੂੰ ਛੇੜ ਕੇ ਛੋਟੇ ਨੇ ਵਿਆਹ ਕਰਦੇ ਆ ਤੇ ਗੱਲ ਪੈ ਜਾਂਦੀ ਆ ਛੋਟੇ ਨੇ ਵਿਆਹ ਕਰਦੇ ਆ ਤੇ ਦੂਜੇ ਨੇ ਕੁੜੀ ਆ ਜਾਂਦੀ ਆ ਲੱਖ ਰੁਪਏ ਲੈ ਲਏ ਇਹਦਾ ਇਹਦਾ ਘਰ ਵਾਲਾ ਹੀ ਇਦਾਂ ਕਰੀ ਜਾਂਦਾ ਉਹ ਘਰ ਵਾਲਾ ਘਰ ਵਾਲਾ ਤੇ ਬਲੂ ਰਾਖੇ ਨਾਲ ਕੇ ਜਦੋਂ ਵੀ ਆ ਗਏ ਹਨ ਵਿਆਹ ਚੋਂ ਪੁੱਤਿਆਂ ਕਿੱਥੋਂ ਰਾਤ ਖਾਉਂਦੀਆਂ ਕੁੜੀਆਂ ਵਿਆਹ ਦੇ ਤੋਂ ਦੇ ਲੈ ਨਾ ਫੇਲੇ ਇਹ ਪੈਣੇ ਕਦ ਕਰੋਂ ਕਿਨੇ ਚਿਰ ਦੀ ਆਈ ਹੈ ਮਾਤਾਏ ਘਰੋਂ ਮੀਰ ਜੀ ਤੁਹਾਨੂੰ ਦੱਸੀ ਘਰ ਹੋਵੇ ਤੁਹਾਨੂੰ ਵਿਖਾ ਦਿੰਨੀ ਜਿਹੜਾ ਇਹਨਾਂ ਦਾ ਘਰ ਆ ਅੱਛਾ ਘਰੋਂ 15 ਦਿਨ ਮੈਂ ਪਹਿਲਾਂ ਰੱਖੀ ਇਹ ਬਾਅਦ ਚ ਚਲੀ ਗਈ ਇਹ ਨਹੀਂ ਘਰ ਇਹ ਨੀ ਇਹਦਾ ਘਰ ਵਾਲਾ ਤੇ ਇਹਦਾ ਪਾਸੇ ਸੱਜੇ ਵੀ ਜੀ ਪਹਿਲਾਂ ਪੁਲਿਸ ਨੇ ਚੱਕਿਆ ਹੋਇਆ ਸੀ ਅੱਛਾ ਸਾਈਡ ਤੇ ਹੋ ਬਾਅਦ ਚ ਆ ਤਾਂ ਗਏ ਉਹ ਰਹਿੰਦੇ ਆ ਪਾਸੇ ਰਹਿੰਦੇ ਆ ਉੱਥੇ ਵੀ ਤੁਹਾਨੂੰ ਮਿਲਾ ਦਿਆ ਅੱਛਾ ਹਾਂ ਆਪਾਂ ਨਾਲ ਆ ਤੁਹਾਡੇ ਆਵੇਂ ਮੱਛੀ ਵੇ ਰਹਿੰਦੇ ਆ ਮੈਂ ਸਵੇਰੇ ਇਹਨੂੰ ਗੁਰਪ੍ਰੀਤ ਕੋਲੇ ਲੈ ਕੇ ਜਾਣਾ ਉਹ ਭਣੇ ਕਹਿੰਦਾ ਇਹ ਜਦੋਂ ਆਏ ਕਿੰਨੀ ਪੇ ਬਲਾਏ ਬੰਦਾ ਮੈਨੂੰ ਪਤਾ ਕਿਹੜਾ ਜਿਹੜਾ ਇਹਨਾਂ ਨਾਲ ਗਲਤ ਕੰਮ ਕਰਦਾ ਪਤਾ ਕਿਹੜੇ ਕਿਹੜੇ ਬੰਦੇ ਪਤਾ ਨਾ ਆਉਂਦਾ ਨੇ ਵੀ ਨਹੀਂ ਆਦਾਨੀ ਤੇਰਾ ਪਈ ਕੀ ਹੈ ਕਿਨੇ ਪਤਾ ਨਹੀਂ ਨਹੀਂ ਨਾ ਪਤਾ ਹੈ ਨਾ ਜਿਹਦਾ ਤਰੋਂ ਕਹਿਣ ਦੀਆਂ ਗੱਲਾਂ ਇਹ ਕਹਿ ਦਿੰਦੀ ਹੈ ਲੋਕ ਅਗਲਾ ਕਹਿ ਦਿੰਦਾ ਕੋਈ ਅੰਡੀ ਗਵੰਡੀ ਕਹਿ ਦਿੰਦਾ ਸਾਡੇ ਵੀਰੇ ਦੱਸਾ ਕਿ ਨਾਲ ਖੜਨਾ ਪੈਣਾ ਤੁਹਾਨੂੰ ਨਾ ਨਹੀਂ ਜਿੱਥੇ ਵੀ ਤੁਸੀਂ ਗੋਣੇ ਆਈ ਸੇਵਾ ਮੈਂ ਤਾਂ ਕਹਿੰਦੀ ਵੀਰ ਜੀ ਤੁਹਾਡੇ ਵੀਰ ਜੀ ਸਮਾਂ ਦੀ ਮੇਰੀ ਨਾ ਤੁਹਾਡੇ ਮੂਰੇ ਮਿਹਨਤਾਂ ਜਿਹੜੇ ਦੇ ਬੱਚੇ ਆ ਜਿਹਨਾਂ ਕੁੜੀਆਂ ਇਹਨਾਂ ਵੇਚੇਗਾ ਉਹ ਕਿਵੇਂ ਨਾ ਕਿਵੇਂ ਇਹਦੇ ਕੋਲੇ ਆ ਜਾਣ ਇਹਦੇ ਬੱਚੇ ਇਸਵੇਂ ਬੱਚਿਆਂ ਦਾ ਬਹੁਤ ਜ਼ਿਆਦਾ ਸੰਸਾਰ ਕਰਦੇ ਬੱਚਿਆਂ ਦਾ ਹੀ ਆਈ ਇਰੇ ਭਾਈ ਦੀ ਆ ਘਰੇ ਬਹੁਤ ਕਰ ਮਾਰ ਕੇ ਆਉਂਦੀ ਆ ਫਿਰ ਮੈਂ ਲੈ ਕੇ ਉਹ ਨਹੀਂ ਫਿਰ ਮੈਨੂੰ ਨਹੀਂ ਦਿਹਾਉਣੀ ਆ ਨੇ ਇਹਦੇ ਆਪਾਂ ਹਸਬੰਡ ਨਾਲ ਇਹਨਾਂ ਕਰੋ ਸੰਪਰਕ ਹੈਗਾ ਕੋਈ ਨੰਬਰ ਨੰਬਰ ਹੈ ਨਹੀਂ ਵੀਰੇ ਤੁਹਾਨੂੰ ਕਹੀ ਤਾਂ ਜਾਣੀ ਮੇਰੇ ਕੋਲ ਨੰਬਰ ਨਾਲ ਕਰਨਾ ਚਾਹੋਗੇ ਵੀ ਨਾ ਕੰਮ ਨਹੀਂ ਹੁੰਦਾ ਉਹਨਾਂ ਨੇ ਤੁਹਾਨੂੰ ਤਾਂ ਵੀ ਨਹੀਂ ਕੋਈ ਨਿਆਂ ਨਹੀਂ ਬਾਬੇ ਨਿਆਂ ਤਾਂ ਆਪਾਂ ਫੇਰ ਮੇਰੇ ਵੈਸੇ ਤੁਹਾਨੂੰ ਕਹਿਣ ਦੀ ਮੈਂ ਤਾਂ ਕਹਿੰਦੀ ਸਮਝਾਤ ਪੈਣ ਬੇਸਤ ਗੱਲ ਗੱਲ ਕਰ ਸਕਦੇ ਕਰੋ ਤੁਸੀਂ ਹੋਰ ਬੇਸਤ ਗੱਲ ਕਰਨੀ ਹੈ ਅਸੀਂ ਹੋਰ ਗੱਲ ਤੋਂ ਗੱਲ ਕੱਢਦੀ ਆ ਵੀਰ ਜੀ ਤੇ ਪਰ ਜੇ ਉਹ ਹਿਸਾਬ ਲਈਏ ਉਹਨਾਂ ਨੇ ਤਾਂ ਸਾਨੂੰ ਜੇ ਹੀ ਦੋ ਜਣੇ ਕਵਾਂਗੇ ਨਾ ਉਹਨਾਂ ਨੂੰ ਘਰੇ ਸਾਡੇ ਗਾਲ ਪੈਣਾ ਮੋਟਰਸਾਈਕਲ ਕੋਈ ਆਇਆ ਇਹਨਾਂ ਦੇ ਘਰੇ ਉਹਦਾ ਚਰ ਮੋਟਰਸਾਈਕਲ ਲਕੋ ਲਿਆ ਉਹ ਰੋਂਦਾ ਪੈਟ ਦਾ ਉੱਠ ਗਿਆ ਉਹ ਕਿਸੇ ਮੁੰਡੇ ਨੂੰ ਲੈ ਕੇ ਆਏ ਅੰਦਰ ਮੋਟਰਸਾਈਕਲ ਕਢਾ ਕੇ ਦਿੱਤਾ ਕੋਈ ਕਵਾਰਗਾ ਆਉਂਦਾ ਸੀ ਕਹਿੰਦੇ ਸੀ ਚੀਜ਼ ਵਿੱਚ ਨਹੀਂ ਸ਼ਰਮ ਆਉਂਦੀ ਮੈਨੂੰ ਇਹੋ ਗੱਲਾਂ ਕਰਦੀ ਨੂੰ ਕੁੜੀ ਅੰਦਰ ਬਾਹਂਦੇ ਸੀ ਮੜ ਕੇ ਕਹਿੰਦੇ ਸੀ ਕੁੜੀਆਂ ਨੂੰ ਕਵਾਰਗਾ ਚਿੰਬੜ ਗਿਆ ਉਹ ਤਾਂ ਹੀ ਟੁੱਟ ਗਈ ਉਹਨਾਂ ਨੇ ਕੋਈ ਆਣ ਵਾਲਾ ਉਹਨਾਂ ਨੇ ਕੋਈ ਛੱਡਿਆ ਹੀ ਨਹੀਂ ਲੁੱਟਣ ਵਾਲਾ ਕੋਈ ਇੱਕ ਬੰਦੇ ਨੂੰ ਕਹਿਣਾ ਕੋਈ ਨਾ ਕਹਿ ਨਹੀਂ ਸਕਦੇ ਕਿੰਨੀ ਉਮਰ ਆ ਕਿੰਨੀ ਉਮਰ ਉਹਨਾਂ ਦੀ ਕੁੜੀ ਦਾ 1 ਦਾ 8 ਸਨ ਦਾ ਯਾਰਮ 1 ਦਾ 9 ਦਾ ਬੇਟੇ ਦਾ ਇੱਕ ਦਾ 18 ਦਾ ਤੇ ਇੱਕ ਦਾ 9 ਦਾ ਇਹਦਾ ਮਤਲਬ ਫਿਰ ਦੋਵੇਂ 18 ਸਾਲਾਂ ਤੋਂ ਘਟਦੀਆਂ ਵਾ ਹਾਂਜੀ ਹਾਂਜੀ ਹਾਂ ਹਾਂ ਤੇ ਬਾਬੇ ਜਿਓ ਜੋ ਵਿਆਹਦੇ ਇਹਨਾਂ ਨੂੰ ਤੇ ਫਿਰ ਵੀ ਉਹਨਾਂ ਦੇ ਕੇਸ ਹੁੰਦਾ ਵਾ ਉਹਦਾ ਬਸ ਗੱਲ ਇਹ ਤਾਂ ਦਫੀ ਹਾਂਜੀ ਮੈਂ ਤਾਂ ਕਹਿੰਦੀ ਆ ਜੇ ਉਹ ਮਤਲਬ ਕਿ ਹੰਡੇ ਵਰਤੇ ਆਗੇ ਜਿਹੜੀ ਭੂਆ ਜੇ ਕਿਤੇ ਕੁੜੀਆਂ ਦੀ ਉਹ ਚੱਕੀ ਜਾਵੇ ਨਾ ਤੇ ਕੁੜੀ ਨਿਕਲ ਜੇ ਮੇਰੇ ਸਾਹ ਸਾਡੇ ਪਿੰਡ ਜੀ ਭਾਈ ਜੀ ਬਹੁਤ ਬੋਲ ਜਿਹੜੀ ਭੂਆ ਉਹ ਚੱਕੀ ਜਾ ਉਹ ਦੋਵੇਂ ਦੇ ਮੱਚ ਹੋਰੀਆਂ ਇੱਕ ਪਲਵੰਡੀ ਦਾ ਦੀਪੂ ਦੀ ਭੂਗਰਪ੍ਰੀਤਾ ਇਹਨਾਂ ਨੇ ਗੰਦ ਪਾਇਆ ਦੋਨਾਂ ਨੇ ਉਹਦਾ ਕੀ ਰਿਲੇਸ਼ਨ ਉਹਦਾ ਕੀ ਰਿਲੇਸ਼ਨ ਨਾਲ ਉਹ ਬਸ ਐਵੇਂ ਨਾਲ ਲਿਆ ਅੱਛਾ ਵੀਰ ਉਹ ਇੱਥੇ ਤੋਂ ਨੂੰ ਆਣੀ ਵੀ ਮੇਥੋਂ ਸਾਰੇ ਵੱਡੇ ਸ਼ਰਮ ਹੁੰਦੀ ਆ ਜਿਹੜੀ 17 ਸਾਲ ਦੀ ਕੁੜੀ ਆ ਨਾ ਹਾਂਜੀ ਉਹਨੂੰ ਰਾਤ ਨੂੰ ਗਲਤ ਕੰਮਾਂ ਲਈ ਮੋਟਰਾਂ ਦੇ ਲੈ ਕੇ ਜਾਣਾ ਸ਼ਰਮ ਕੁੜੀ ਆ ਬਿਆਨ ਦੇਉਗੀ ਇਹ ਤੇ ਕੁੜੀਆਂ ਹੁਣ ਮਿਲੂ ਤਾਂ ਆਪੇ ਬਿਆਨ ਦੇਉਗੀ ਫਿਰ ਨਾਰ ਰਲੀ ਵੀ ਆਈ ਹੋਰ ਬਿਆਨ ਆਪੇ ਵੀ ਪਰ ਜੇ ਨਾਰ ਰਲੀ ਹੋਈ ਤਾਂ ਨਾ ਦੇਊਗੀ ਇਹ ਕੀ ਇਹ ਦੇ ਇੱਕ ਪਿੰਡ ਕਿਹੜਾ ਏ ਪੀ ਵਾਲੀ ਪੀਹੇ ਵਾਲਾ ਜ਼ਿਲ੍ਹਾ ਫਰੋਹੇਪੁਰ ਤੇ ਉਹਦੇ ਘਰ ਵਾਲੇ ਦਾ ਕੀ ਇਹ ਮਾਤਾ ਜੀ ਦੇ ਘਰ ਵਾਲੇ ਦਾ ਕੀ ਨਾਮ ਆ ਇਹਦਾ ਨਾਮ ਉਹ ਕੱਚਾ ਤਾਂ ਗੋਪੀ-ਗੋਪੀ ਕਹਿੰਦੇ ਕਾਗਜ਼ਾ ਤੇ ਮਿਲਦਾ ਬਲਵਿੰਦਰ ਆਖਦਾ ਤੇ ਮੁੰਡੇ ਦਾ ਨਾਮ ਇਹਦੇ ਮੁੰਡੇ ਦਾ ਨਾਮ ਹਰਬੰਨ ਪ੍ਰੀਤ ਸਿੰਘ ਤੇ ਉਹ ਰਹਿੰਦੇ ਪਾਸੇ ਹੀ ਆ ਕਿਤੇ ਹਾਂਜੀ ਪਾਸੇ ਕੇਸ ਚੱਲਦੇ ਉਹਨਾਂ ਤੇ ਹਾਂਜੀ ਕੇਸ ਚੱਲ ਠੀਕ ਆ ਕਿ ਕਿਸੇ ਕੋਲੋਂ ਉਹਦਾ ਨੰਬਰ ਨਾ ਮਿਲੂਗਾ ਕਿਸੇ ਵੀ ਕੋਲੋਂ ਹੀ ਤੇਸੀ ਤੁਹਾਡੇ ਨਾਲ ਚੱਲ ਵੜਦੇ ਪਿਆਰ ਆ ਤੁਹਾਡੇ ਨਾਲ ਜਾਣ ਨੂੰ ਕਿ ਘਰੇ ਉਹਨਾਂ ਦੇ ਹਾਂ ਨਾਲ ਜਾਣ ਪਿਆਰ ਆ ਆਪਾਂ ਤੁਹਾਡੇ ਘਰ ਕਿੱਥੇ ਇੱਥੇ ਲੱਗੇ ਆ ਨਹੀਂ ਮਾਛੀ ਪੁਗਰਾ ਬੈਂਡ ਆਈ ਅੱਛਾ ਆਈ ਆ ਬੈਂਡ ਦਾ ਪੀਰ ਆ ਰੇ ਮਾਛੀ ਅੱਛਾ ਅੱਛਾ ਚੱਲ ਗਏ ਆ ਹੁਣ ਉਹ ਵੀ ਮੁੰਡਾ ਚਿੱਕਾ ਲਾਉਂਦਾ ਜਿਹਦੇ ਘਰੇ ਰਹਿੰਦੇ ਉਹਦੀ ਮਾਂ ਬਾਪ ਆ ਗਏ ਚੱਲ ਚੱਲ ਹੂੰ ਕਿੱਦਾਂ ਕਰਨਾ ਉਹਨਾਂ ਨੂੰ ਉੱਥੇ ਸੱਦੀ ਸਰਪੰਚ ਕੋਲ ਆਈਏ ਮਿਲੋ ਆਹੋ ਨਹੀਂ ਉਹਨਾਂ ਨਾਲ ਤਾਂ ਨਹੀਂ ਹੋਣਾ ਹਾਂਜੀ ਬੰਦੇ ਜੇ ਕਹਿੰਦੇ ਤਾਂ ਬੁਲਾ ਲੈਣ ਹਾਂਜੀ ਆ ਸੱਤਾ ਸਾਹਿਬ ਕੋਲ ਬੁਲਾਈ ਜੋ ਵੀ ਚੇਜ ਹੋਣ ਵਾਲਾ ਕਹਿੰਨੇ ਪੁਰਾਣੇ ਕਹਿੰਨੇ ਆਪਾਂ ਸਾਰਾ ਕੁਝ ਆ ਵੀਡੀਓ ਵੀ ਵਿਖਾ ਲੈ ਜਿੱਦੇ ਮੋਗਿਓ ਲਿਆਂਦੀ ਉਹ ਵੀ ਵੇਖ ਲਓ ਮੋਗਿਓ ਮੋਗੇ ਚੱਲ ਗਈ ਸੀ ਅੱਛਾ ਉਦਾਂ ਹੀ ਤੁਰਦੀ ਫਿਰਦੀ ਮੈਂ ਤਲਵੰਡੀ ਲੈਣ ਗਿਆ ਸੀ ਮੇਰੇ ਨਾਲ ਹੀ ਨਹੀਂ ਮਾਂ ਸਭ ਬੰਦੇ ਨੂੰ ਸ਼ਰਮ ਨਹੀਂ ਆਈ ਕਿ ਮੇਰੀ ਮਾਂ ਇੱਥੇ ਤੁਰੇ ਫਿਰਦੀ ਮੋਟਰਾਂ ਤੇ ਵਿਚਾਰੀ ਹੈਗੀ ਭਾਵੇਂ ਹਣਾ ਆਪਾਂ ਹੀ ਮੁੰਡਾ ਛੋਟਾ ਵਾ 15 ਸਾਲ ਦਾ ਹੁੰਦਾ ਮੈਂ ਸਹੀ ਹਾਂ ਉਹਨੂੰ ਤਾਂ ਦਾਕਾ ਮਾਰਦੇ ਤੇ ਡਰ ਇਹ ਤੇ ਆਪਣੇ ਘਰੇ ਹੁੰਦਾ ਸੀਗਾ ਘਰ ਤਾਂ ਵੀ ਗੰਦ ਪਈ ਉਹ ਉਹ ਨਸ਼ੇ ਕੀਤੀ ਜਾਂਦਾ ਤੇ ਇਹ ਗਾਂ ਤੋਰੀ ਫਿਰਦਾ ਵਿਚਾਰਿਆ ਤੇ ਉਹ ਜਵਾਗਾਂ ਗਾਂ ਰੁਲੇ ਫਿਰਦੇ ਆ ਹੋਰ ਰੱਖੀ ਪਾਦਾ ਸੀ ਜਨਾਬੀ ਆ ਦੋਵੇਂ ਭੈਣ ਭਰਾ ਦੋਵੇਂ ਹਾਂ ਇਹ ਜੀਲੀ ਦੇ ਲੱਗੇ ਆ ਗੱਲ ਭੈਣ ਨੂੰ ਨਾ ਲੈ ਜਾਂਦਾ ਤੂੰ ਹੋਰ ਕੀ ਦੱਸੋ ਧੀ ਨੂੰ ਲੈ ਜਾਂਦਾ ਵੀਰੇ ਰਾਤ ਨੂੰ ਧੀ ਨੂੰ ਰਾਤ ਨੂੰ ਸਾਨੂੰ ਸ਼ਰਮ ਹੁੰਦੀ ਆ ਗੱਲ ਨੰਬਰ ਦੇ ਮੈਂ ਦਉਂਦਾ ਸਾਡੇ ਪਿੰਡ ਦੇ ਵਿੱਚ ਤਾਂ ਬਹੁਤ ਕੰਮ ਨਹੀਂ ਨਹੀਂ ਕੋਈ ਨਹੀਂ ਆ ਭਿਆਂ ਵਾਲਾ ਹੁਆ ਮੈਂ ਮੈਂ ਡੱਕ ਤੂੰ ਵੱਡਾ ਨੰਬਰ ਲਈਦਾ ਸਰ ਕੁ ਜੀ ਸਵੇਰੇ ਲੈ ਕੇ ਤੋਏ ਲੈ ਯੋ ਉਹ ਮੇਰੇ ਜੇੜ ਦਾ ਲੜਕਾ ਮੇਰਾ ਲੜਕਾ ਹਾਂਜੀ ਤੁਹਾਨੂੰ ਵੀ ਕਿਦਾਂ ਪਤਾ ਲੱਗਦਾ ਇਹ ਮਤਲਬ ਨਹੀਂ ਕਿਦਾਂ ਮਤਲਬ ਤੁਹਾਡੇ ਕੋਲ ਕਿਦਾਂ ਕੇਸ ਇਹ ਵਿਚਾਰੇ ਚੰਗਣਾ ਆਪਣੇ ਅੱਛਾ ਅੱਛਾ ਰਾਜ ਤੋਂ ਆ ਰਾਜ ਮੇਰਾ ਕਲੀਨਰ ਦਾ ਓਕੇ ਓਕੇ ਮੈਂ ਦੂਰੀ ਮਾਰੇ ਆਪ ਜੀ ਉਹ ਵੀਰ ਨਹੀਂ ਜਿਹੜੇ ਹਨ ਆਪਾਂ ਮਲੇ ਹਿੱਤੇ ਪਪਾ ਹਾਂ ਓਕੇ ਓਕੇ ਠੀਕ ਹੈ ਜੀ ਵਾਹਿਗੁਰੂ ਜੀ ਵੇਖ ਲੈ ਵੀ ਉਹ ਤੋਂ ਆਏ ਆਈ ਭੱਜ ਕੇ ਆਪਣਾ ਦੁਰੇ ਹੋਏ ਨਾ ਸੋ ਆਪਣੇ ਨਾਲ ਕੀ ਠੀਕ ਹੈ ਇਹਨਾ ਫੋਨ ਕੀਤਾ ਬਾਜ ਰਿਹਾ ਨਹੀਂ ਕੋਈ ਕੰਮ ਨਹੀਂ ਕੱਲ ਨੂੰ ਮੈਂ ਗਰਬੀਤ ਕੋਲੇ ਲੈ ਕੇ ਜਾਣਾ ਇਹਨੂੰ ਟੈਪ ਲੱਗਣਾ ਸੀ ਨਾ ਕੱਲ ਨੂੰ ਉਹ ਕਹਿੰਦਾ ਭੈਣੇ ਵੀ ਜੇ ਕਿ ਦਿਮਾਗੀ ਹੋਈ ਚੱਲ ਅਸੀਂ ਦਵਾਈ ਸ਼ੁਰੂ ਕਰ ਹੂੰ ਵੀ ਚੱਲ ਬੱਚਿਆਂ ਦੀ ਟੈਨਸ਼ਨ ਵੀ ਲੈਂਦੀ ਉਹ ਵੀ ਹੈ ਨਾ ਨਹੀਂ ਨਹੀਂ ਪਹਿਲਾਂ ਇਹ ਹੋ ਜੀ ਉਹਦੇ ਭਰਾ ਨਾਲ ਹਾਂ ਕੋਸਤਾ ਪਹਿਲਾਂ ਹੀ ਹੋ ਗਿਆ ਮੈਨੂੰ ਬੰਦਾ ਮਿਲਿਆ ਕਾ ਮਹਾਰਾਜ ਨੇ ਆਖਿਆ ਆਦੀ ਫੇਰ ਹਾਂ ਪਰ ਭਰਾ ਨਾਲ ਗੱਲ ਕਰਾਈ ਐ ਇਹ ਵੀ ਜਿਹੜਾ ਬਾਹਰ ਜਾਓ ਕਰਾਓ ਅਛੇ ਤਾਂ ਭਰਾ ਵੀ ਬਾਹਰ ਸੱਚ ਹੈ ਨਾ ਇਹਦੇ ਪਿਕਅਪਿੰਡ ਕਿਹੜਾ ਮਾਤਾ ਦਾ ਉਹ ਤਲਵੰਡੀ ਜੀ ਜੱਲੇ ਕਾ ਆਏ ਮਿਲਿਆ ਆਵੇ ਤੁਹਾਡੇ ਨਾਲ ਗੱਲ ਕਰਨੀ ਆ ਜੀ ਵੀਡੀਓ ਵੀ ਵਿਖਾ ਦਿੰਨੇ ਤੁਹਾਨੂੰ ਜਿੱਦੇ ਮੋਗ ਲਿਆਉਂਦੀ ਉਹ ਵੀ ਵਿਖਾ ਦਿੰਨੇ ਆ ਕਰੇ ਗੱਲ ਤੀਨੀ ਇਹਨਾਂ ਨੂੰ ਮਤਈ ਇਹਨਾਂ ਨੂੰ ਪਤਾ ਕਿ ਮੇਰੀ ਭੈਣ ਇਦਾਂ ਤੁਰੇ ਫਿਰਦੀ ਆ ਸਾਰਾ ਸਾਰਾ ਕੋਸਤ ਨੂੰ ਕੈਨੀ ਵੀ ਰਾਤ ਨੂੰ ਭੱਜ ਕੇ ਆਈ ਆ। ਅਗਲੇ ਦਿਨੇ ਭੱਜੀ ਰਾਤ ਨੂੰ ਭੱਜੀ ਆ। ਆ ਬਈ ਉੱਤੇ ਪਿਆ ਸਾਰਾ ਯਾਰ ਮੇਰੀ ਭੈਣ ਭਾਵੇਂ ਵਿਆਹੀ ਆ ਭਾਵੇਂ ਸਿਆਣੀ ਆ ਭਾਵੇਂ ਛੋਟੀ ਆ। ਜਿਹਨੇ ਲੱਖ ਦਿਨ ਮੈਂ ਬੰਦਾ ਖੋਦ ਹਸਣਾ ਚਲੇਗਾ ਮੰਡੀ ਦਾ। ਹਾਂਜੀ। ਉਹ ਕਹਿੰਦਾ ਜੀ ਅਸੀਂ ਆ ਕੈਨ ਨਾ ਵਿਆਹ। ਠੀਕ ਮੇਰੀ ਗੱਲ। ਹੈਲੋ। ਪਹਿਲਾਂ ਤਾਂ ਕਵਿ। ਹਾਂਜੀ। ਸਤਿ ਸ਼੍ਰੀ ਅਕਾਲ ਭਾਈ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਪੜਿਆ ਜਿਹੜੀ ਆ ਕਿੰਨਾ ਹੈ ਇਹਨਾਂ ਦਾ? ਜਿਹੜੀਆਂ ਕੇਂਦਰਵਾ ਭੈਣ ਇਹ ਤੁਹਾਡੀ ਕੀ ਲੱਗਦੀ ਆ? ਜਿਹੜਿਆ ਕੇਂਦਰ ਭੈਣਾ ਤੁਹਾਡੀ ਕੀ ਲੱਗਦੀ ਏ ਮੇਰੀ ਭੈਣਾ ਦੀ ਛੋਟੀ ਸਾਰਾ ਛੋਟੀ ਭੈਣਾ ਮੇਰੀ ਓਕੇ ਤੇ ਤੁਹਾਨੂੰ ਪਤਾ ਐਸ ਟਾਈਮ ਉਹਦੇ ਕੀ ਹਾਲਾਤ ਵਾ ਮੈਂ ਕਹਿੰਦਾ ਮੈਨੂੰ ਪਤਾ ਐ ਜਿਸ ਕਰਕੇ ਮੈਂ ਕੋਸ਼ਿਸ਼ ਕਰ ਰਿਹਾ ਕੱਲ ਉਹਨਾਂ ਨੇ ਉਹਨੂੰ ਕੋ ਅਪਾਇੰਟਮੈਂਟ ਵੀ ਲਈ ਵਾਲਾ ਉਹਦੇ ਆਣਿਆ ਰੱਖੋ ਜਿਹੜੀ ਮੁਫਤ ਦੀ ਸੇਵਾ ਵਾਲੀ ਭਾਜੀ ਮੈਂ ਐਗਰੀ ਆ ਮੈਂ ਐਗਰੀ ਆ ਤੁਹਾਡੇ ਨਾਲ ਕੱਲ ਅਪਾਇੰਟਮੈਂਟ ਮੇਰੀ ਗੱਲ ਸੁਣਿਓ ਕੱਲ ਦੀ ਤੁਸੀਂ ਅਪਾਇੰਟਮੈਂਟ ਲੈ ਲਈ ਐ ਪਰ ਤੁਹਾਨੂੰ ਪਤਾ ਕਿ ਤੁਹਾਡੀ ਭੈਣ ਹੈ ਕਿੱਥੇ ਆ 122 ਜਿਹੜਾ ਹਾਂਜੀ ਇੱਕ ਵੀ ਭੈਣ ਉਹ ਉਹ ਦਿਨ ਨਾਂ ਨਾ ਬੋਲੋ ਇਹਦੇ ਵਿੱਚ 40 ਰੁਪਏ ਹੈ 100 ਜਿਹੜੀ ਉਹ ਥੋੜੀ ਦੇਖਭਾਲ ਕਰ ਰਹੀ ਹੈ ਆ ਉਹ ਕਿੱਥੇ ਆ ਦਿਖਾਓਗੇ ਇਸ ਟਾਈਮ ਦੱਸੋਗੇ ਭਲਾ ਤੁਹਾਡੀ ਭੈਣ ਹੈ ਕਿੱਥੇ ਆ ਭੈਣ ਜਿਹਨਾਂ ਨੇ ਤੇਰੀ ਗੱਲ ਭਾਈ ਜੀ ਮੈਂ ਤੁਹਾਨੂੰ ਸ਼ਾਰਟ ਕੱਟ ਚ ਦੱਸ ਦਵਾ ਆਪ ਤੁਸੀਂ ਇਟਲੀ ਬੈਠੇ ਜੇ ਢਾਡੀ ਭੈ ਮਾ ਭੈਣ ਇੱਥੇ ਵਿਚਾਰੀ ਥੱਕੇ ਖਾ ਰਹੀ ਆ ਮੋਟਰਾਂ ਦੇ ਵਿੱਚ ਆ ਵਿਚਾਰੇ ਜਿਹੜੇ ਵੀਰ ਆ ਇੱਥੇ ਝੋਨਾ ਲਾ ਰਿਆ ਉਹਨਾਂ ਨੇ ਫੜ ਕੇ ਖਿਲਾ ਰਹੀ ਆ ਠੀਕ ਹੈ ਜੀ ਸਲਜੀ ਆਉਣਾ ਸੀ ਇਹ ਨਹੀਂ ਕਿ ਮੈਂ ਨਹੀਂ ਆਉਣਾ ਤੇ ਬੈਠਾ ਮੈਨੂੰ ਬ੍ਰਦਰ ਮੈਂ ਤੇ ਨਾਲ ਐਗਰੀ ਆ ਕਿ ਤੂੰ ਪਰਦੇਸਾਂ ਦੇ ਵਿੱਚ ਆ ਪਰ ਤੇਰੀ ਭੈਣ ਆ ਘਰੇ ਤੇ ਕੋਈ ਪਰਿਵਾਰ ਮੈਂਬਰ ਹੋਊਗਾ ਵੀਰ ਜਿਸਾਂ ਵੀ ਕਿੱਦਾਂ ਕਹਿੰਦੇ ਹੁੰਦੇ ਆ ਉਹ ਕਮੀ ਚ ਕੀ ਨਾ ਤੇ ਆਪਣੇ ਡਿਟ ਨੂੰ ਜਾਂਦਾ ਤੇ ਉੱਥੇ ਮੇਰੇ ਮੇਰੇ ਕੋਈ ਰਿਸ਼ਤੇਦਾਰ ਕੋਈ ਬੰਦ ਭਰਾ ਉਹ ਬਾਹਰ ਲੈਂਦੇ ਨਾ ਤਾਂ ਮੈਨੂੰ ਕੋਈ ਸਕਦਾ ਕਿ ਆ ਭੈਣ ਦੀ ਮੇਰੇ ਨਹੀਂ ਭਾਜੀ ਗੱਲ ਪਤਾ ਕੀ ਆ ਤੁਹਾਡੀ ਭੈਣ ਨਾਲ ਚਲੋ ਮੇਰੀਆਂ ਵੀ ਮੇਰੀਆਂ ਵੀ ਮੈਂ ਆਉਣਾ ਮੈਂ ਨਹੀਂ ਤੁਸੀਂ ਤੁਹਾਡੇ ਮਗਰ ਕੋਈ ਤੁਹਾਡੇ ਤੁਹਾਡੇ ਮਤਲਬ ਕਿ ਭੈਣ ਦੇ ਪੇਕੇ ਪਰਿਵਾਰ ਤੇ ਤੁਹਾਡੇ ਇੱਥੇ ਆਪਦੇ ਪਿੰਡ 'ਚ ਕੋਈ ਨਹੀਂ ਇਹਦਾ ਹੋਰ ਹੈਗਾ ਜਿਹੜਾ ਵੀ ਇੱਥੇ ਆ ਜਿੰਦੇ ਕੋਲ ਭਰਾ ਹੈਗਾ ਭਰਾ ਮੈਂ ਵੀ ਦੱਸਾਂ ਮੇਰਾ ਛੋਟਾ ਭਾਈ ਹਿੰਦੀ ਆ ਇਹ ਹਾਂਜੀ ਸੁਣ ਸੁਣ ਕੇ ਗੱਲਾਂ ਦੱਸਾਂ ਹਾਂਜੀ ਤਾਂ ਕੁਈ ਦੀ ਉਹ ਅੱਥੇ ਖੜੀ ਕਰ ਗਿਆ ਨਹੀਂ ਭਾਈ ਜੀ ਭਾਵੇਂ ਹੱਥ ਖੜੇ ਕਰ ਗਿਆ ਵਾ ਭਾਵੇਂ ਖੇਜ ਜਾਂਦੀ ਆ ਯਾਰ ਇਜ ਤਾਂ ਯਾਰ ਲੱਖੀ ਨਾ ਹਜਾਰੀ ਠੀਕ ਹੈ ਜੀ ਮੇਰੀ ਭੈਣ ਆ ਭਾਵੇਂ ਜਿੱਦਾਂ ਮਰਜੀ ਮੈਂਟਲ ਡਿਸਟਰਬ ਮੈਂ ਹੁਣ ਯਾਰ ਇਦਾਂ ਵਾਰਾ ਥੋੜੀ ਛੱਡ ਦੂੰਗਾ ਜੇ ਉਹ ਸਹੀ ਨਹੀਂ ਆ ਤੇ ਬਿਲਕੁਲ ਵੀਰ ਹੁਣ ਮੰਨ ਕੇ ਚਲੋ ਹੱਥ ਖੜੇ ਕਰ ਗਿਆ ਵਾ ਅੱਜ ਉਹਦੀ ਹੁਣ ਮੈਂ ਵੀਡੀਓ ਬਣਾ ਰਿਆ ਵਾਂ ਅੱਜ ਮੈਂ ਫੜ ਕੇ ਮੈਂ ਨੈਟ ਤੇ ਪਾ ਦਵਾਂ ਤੇ ਫਿਰ ਉਹਦੇ ਕੀ ਭੱਲੇ ਰਹੂਗਾ ਆ ਮੋਟਰ ਦੇ ਉੱਪਰ ਆਸੀਂ ਅਸੀਂ ਇਸ ਟਾਈਮ ਮੋਟਰ ਦੇ ਉੱਪਰ ਖੜੇ ਆ ਮੋਟਰ ਚੋਨਾ ਲੱਗ ਰਿਹਾ ਵਾ ਮੋਟਰ ਦੇ ਮੇਰੀ ਗੱਲ ਸੁਣ ਬ੍ਰਦਰ ਚੋਨਾ ਲੱਗ ਰਿਹਾ ਮੋਟਰ ਦੇ ਉੱਤੇ ਖੜੇ ਆ ਉਹ ਵਿਚਾਰੀ ਉੱਥੇ ਕਿਤੇ ਤੁਰੇ ਫਿਰਦੀ ਆਈ ਆ ਤੇ ਮੋਟਰ ਵਾਲੇ ਵੀਰਾਂ ਨੇ ਮੈਨੂੰ ਫੋਨ ਲਾਇਆ ਵਾ ਤੁਹਾਡੇ ਫਿਰ ਅਸੀਂ ਆ ਵੀਰਾਂ ਨੇ ਸਾਰਿਆਂ ਨਾਲ ਕੇ ਭੈਣ ਨੂੰ ਬੁਲਾਇਆ ਇੱਥੇ ਤੇ ਤੁਹਾਡਾ ਨੰਬਰ ਲਿਆ ਵਾ ਤੇ ਮੈਂ ਇਹ ਗੱਲ ਕਹਿ ਰਿਹਾ ਵਾਂ ਕਿ ਮੇਰੇ ਵੀਰ ਗੇਕਰ ਤੁਸੀਂ ਨਹੀਂ ਸੰਭ ਸਕਦੇ ਸਾਨੂੰ ਲੈ ਕੇ ਦੇ ਦਿਓ ਅਸੀਂ ਲੈ ਜਾਂਦੇ ਆ ਮੈਂ ਮੈਂ ਪੈਦਾ ਕਰੂਗਾ ਸੁਣ ਮੇਰੀ ਮੈਂ ਮਿਹਨਤ ਨਾ ਕੋਈ ਗੱਲ ਕਰਨ ਦੇ ਕੋਈ ਉੱਧਰ ਕੋ ਦੰਡਣ ਤਾਂ ਸਾਰਾ ਸਾਡਾ ਜੋ ਛੱਟਣ ਸਾਰੇ ਦਾ ਦਿੰਦਾ ਮੇਰੇ ਕੋਲ ਨਹੀਂ ਕੋ ਕੋ ਦਾ ਘਰ ਵੀ ਨਹੀਂ ਇੰਡੀਆ ਜਿਹੜਾ ਮੈਂ ਇੱਥੇ ਆ ਗਿਆ ਤੁਹਾਨੂੰ ਕਾਹ ਕ ਨਹੀਂ ਵਿੱਚ ਰੱਖ ਲੈ ਤੁਸੀਂ ਭਾਈ ਜੀ ਕਿਸੇ ਕਿਸੇ ਸੁਸਾਇਟੀ ਸੰਸਥਾ ਵਾਲੇ ਨੇ ਕਿਸੇ ਨਾਲ ਨਹੀਂ ਤੁਸੀਂ ਗੱਲ ਕੀਤੀ ਉਹਨਾਂ ਹਰ ਮਹੀਨੇ ਬਕਾਇਆ ਦਿੰਦਾ ਇਹ ਨੂੰ ਦੇਣ ਵਾਸਤੇ ਇਹ ਕਿ ਮੈਂ ਪੈਸੇ ਦੇ ਰਿਹਾ ਸੀ ਤੇ ਇਹਦਾ ਮੇਰੀ ਗੱਲ ਸੁਣਿਓ ਮੇਰੀ ਗੱਲ ਸੁਣਿਓ ਇਹਦੀਆਂ ਬੇਟੀਆਂ ਉਹ ਕਿੱਥੇ ਆ ਕੇ ਗੇਲੂ ਨੇ ਜਿਹੜਾ ਰਾਜੀਵੇਂ ਪੈ ਇੰਨੇ ਦੱਸਿਆ ਕਿ ਉਹਨੂੰ ਨਹੀਂ ਪਤਾ ਨਹੀਂ ਕਿਹ ਕਿਤਾ ਕੁੜੀਆਂ ਨੂੰ ਪਤਾ ਨਹੀਂ ਸਮਝ ਤਿੰਨ ਮਹੀਨੇ ਬਾਅਦ ਭਾਈ ਪਤਾ ਲੱਗਿਆ ਕਿ ਕੁੜੀ ਬਦ ਪਿੰਡ ਚ ਬਾਰ ਬਰੀ ਰਹੀ ਕੋਈ ਪੈਸੇ ਮੰਗਾ ਲੈਂਦੇ ਸੀ ਸਾਨੂੰ ਕਹਿੰਦੇ ਸਭ ਠੀਕ ਠਾਕ ਸਭ ਸੁਖ ਸਾਡ ਮੈਨੂੰ ਨਾ ਮੈਨੂੰ ਵੀਰਜ ਬ੍ਰਦਰ ਗੱਲ ਪਤਾ ਕੀ ਆ ਤੁਸੀਂ ਕੋਈ ਵੀ ਉਹਦਾ ਨਹੀਂ ਬਣਿਆ ਠੀਕ ਹੈ ਇਸ ਟਾਈਮ ਉਹ ਡਿਸਟਰਬ ਆ ਮੈਨੂੰ ਬੇਨਤੀ ਇਹ ਆ ਕਿ ਮੈਨੂੰ ਉਹਦੀਆਂ ਕੁੜੀਆਂ ਨਾਲ ਮੈਂ ਸੰਪਰਕ ਕਰਨਾ ਵਾ ਮੈਨੂੰ ਕਿਤੋਂ ਨੌਲੇਜ ਮਿਲੀ ਆ ਕਿ ਕੁੜੀਆਂ ਇਸ ਟਾਈਮ ਸਹੀ ਹਾਲਾਤ ਚ ਨਹੀਂ ਹੈਗੀਆਂ ਭਾਈ ਜੀ ਆ ਇਸੇ ਭੈਣੇ ਦਾ ਗੱਲ ਠੀਕ ਹੈ ਜੀ ਅਸੀਂ ਮੈਨੂੰ ਅੰਦਰੋਂ ਪਤਾ ਬਾਈ ਗੱਲ ਸੁਣੀ ਮੇਰੀ ਮੈਂ ਤੂੰ ਕਾਹ ਕੋ ਗੱਲ ਮੈਂ ਅੰਦਰ ਇਹ ਸਿਧਾਂਤ ਸੁਣ ਤੂੰ ਚਿਰਿਆ ਮੈਨੂੰ ਤੈਨੂੰ ਆਈਡੀਆ ਵੀ ਹੁੰਦੀ ਆ ਵਾਈ ਗਰੂ ਕਿ ਮੈਂ ਇਨਾ ਇਨਾ ਅੰਦਰ ਅੰਦਰ ਆ ਦਿਨ ਰਾਤ ਇਦਾਂ ਤਰ ਗੇ ਰਿਹਾ ਕਿਉਂਕਿ ਮੈਨੂੰ ਖੁਦ ਨੂੰ ਇਹ ਸ਼ਰਮਿੰਦਗੀ ਹੈ ਕਿ ਮੇਰੀ ਭੈਣ ਰੋਦੀ ਫਿਰਦੀ ਹੈ ਤਾਂ ਮੈਂ ਇੱਥੇ ਦੇ ਫਰਜ਼ਾਂ ਵਿੱਚ ਚਲੋ ਬੇਤੀ ਆ ਡਾਡੀ ਆਪਣੇ ਪਰਿਵਾਰ ਨਾਲ ਮੇਰਾ ਸੰਪਰਕ ਕਰਾਓ ਮੰਮੀ ਡਾਡੀ ਨਾਲ ਤੇ ਆਪਣੇ ਬ੍ਰਦਰ ਨਾਲ ਸੰਮਰਕ ਕਰਾਓ ਭਾਈ ਜੀ ਗੱਲ ਸੁਣ ਮੇਰੀ ਮਾਂ ਤਾਂ ਮੇਰੇ ਮੰਮੀ ਡਾਡੀ ਮੇਰੇ ਹੈ ਓਕੇ ਕਰਨਾ ਉਹ ਨੂੰ ਨੰਬਰ ਕਰਿਆ ਠੀਕ ਹੈ ਉਹ ਜਿਹਦੇ ਕਰਕੇ ਮੇਰੇ ਕੋਲ ਤਾਂ ਜਗ੍ਹਾ ਵੀ ਨਹੀਂ ਰਹਿਣੀ ਮੈਂ ਆਉਣਾ ਕਿਤੇ ਵੀ ਆਉਣਾ ਆਪਣੇ ਨਾਲ ਬ੍ਰਦਰ ਦਾ ਨੰਬਰ ਭੇਜੋ ਹੈਗਾ ਨਾ ਉਹਦਾ ਨੰਬਰ ਆਪਣੇ ਦੂਜੇ ਭਾਈ ਦਾ ਨੰਬਰ ਭੇਜੋ ਮੈਨੂੰ ਭਾਈ ਮੇਰੇ ਵੀਰ ਗੱਲ ਸੁਣੀ ਨੰਬਰ ਘੱਲ ਦੇਣਾ ਉਹਨੂੰ ਬੋਲਣ ਦਾ ਵੀ ਨਹੀਂ ਪਤਾ ਕਿ ਉਹਨੇ ਨਹੀਂ ਸਿੱਧੇ ਮੂੰਹ ਗੱਲ ਕਰ ਕੋਈ ਗੱਲ ਨਹੀਂ ਕਰਨੀ ਤੇ ਕੋਈ ਗੱਲ ਨਹੀਂ ਆ ਨਾ ਕਰੇ ਕੋਈ ਗੱਲ ਨਹੀਂ ਆ ਨਾ ਕਰੇ ਮੈਂ ਨੰਬਰ ਤੇ ਭੇਜੋਗੇ ਨਾ ਅਜੀ ਹਫਤੇ ਦੀ ਨਹੀਂ ਗੱਲ ਹਫਤਾ ਇੱਕ ਬੜਾ ਲੰਮਾ ਵਾ ਮੈਂ ਤੁਹਾਡੇ ਭਰਾ ਨਾਲ ਆਪਾਂ ਕੋਈ ਲੜਨਾ ਝਗੜਨਾ ਨਹੀਂ ਆ ਉਹਨੂੰ ਇਹ ਪੁੱਛਣਾ ਵਾ ਕਿ ਤੂੰ ਜੇ ਨਹੀਂ ਰੱਖ ਸਕਦਾ ਸਾਨੂੰ ਦੱਸ ਦੇ ਫਿਰ ਅਸੀਂ ਰੱਖ ਲੈਨੇ ਆ ਕੱਲੋਂ ਮੈਨੂੰ ਕਵੇ ਕਿ ਮੈਂ ਇੰਡੀਆ ਦੇ ਵਿੱਚ ਹ ਮੇਰੀ ਭੈਣ ਤੁਸੀਂ ਮੇ ਤੋਂ ਪੁੱਛੇ ਬਗੈਰ ਕੌਣ ਹੁੰਦੇ ਲੈ ਕੇ ਜਾਣ ਵਾਲੇ ਠੀਕ ਹੈ ਜੀ ਤੇ ਅਸੀਂ ਉਹਨਾਂ ਤੋਂ ਇੱਕ ਸਾਦੀ ਅਥਾਰਟੀ ਲੈਣੀ ਆ ਜ਼ਿੰਮੇਵਾਰੀ ਲੈਣੀ ਆ ਜੇਕਰ ਉਹ ਰੱਖ ਸਕਦਾ ਵਾ ਤੇ ਉਹਨੂੰ ਸਾਧ ਲੈਨੇ ਉਹ ਲੈ ਜੇ ਜੋ ਨਹੀਂ ਰੱਖ ਸਕਦਾ ਫਿਰ ਆਪਣਾ ਨਾਥਾ ਸ਼ਰਮਾ ਅਸੀਂ ਲੈ ਜਾਂਦੇ ਆ ਨਹੀਂ ਦਿੰਦਾ ਜਵਾਬ ਚੰਗਾ ਕੋਈ ਗੱਲ ਨਹੀਂ ਉਹ ਉਸ ਚੀਜ਼ ਦੀ ਗੱਲ ਉਹ ਜਿਹੜਾ ਬੰਦਾ ਇਹ ਕਹਿੰਦੇ ਉਹ ਤੇਰੀ ਭੈਣ ਨੂੰ ਆ ਗਿਆ ਤੇਰੀ ਭੈਣ ਨੇ ਹੁੰਦੀ ਹੈ ਭਰਾ ਇਹੋ ਛੋਟਾ ਤੂੰ ਦਰਦ ਹੋਣਾ ਚਾਹੀਦਾ ਇਸ ਚੀਜ਼ ਦਾ ਤੁਸੀਂ ਵੀਡੀਓ ਦਾ ਨੰਬਰ ਭੇਜੋ ਉਹਦਾ ਉਹਦਾ ਨੰਬਰ ਭੇਜੋ ਹੈਗਾ ਚਲੋ ਠੀਕ ਹੈ ਜੀ ਕਮਾਲ ਹੋ ਗਿਆ ਇਟਲੀ ਦੇ ਵਿੱਚ ਕੋਈ ਨਾ ਕੋਈ ਹੱਥ ਭੱਲੇ ਹੋਊਗਾ ਬੰਦੇ ਦੇ ਡੈਡੀ ਕੋਲੇ ਡੈਡੀ ਨਹੀਂ ਭਾਈ ਇਟ ਮੈਂ ਪੈਣ ਇਟਲੀ ਦੇ ਵਿੱਚ ਆ ਬੰਦਾ ਏ ਬੰਦਾ ਜਿੱਥੇ ਰੋਲਦੀ ਫਿਰਦੀ ਏ ਰੀਜ ਬੈਠੇ ਜਾ ਕੇ ਮੈਂ ਤੁਹਾਨੂੰ ਕਹਾਂ ਜਿੱਥੇ ਵੀ ਮਰਜੀ ਮੇਰੇ ਨਾਲ ਲੈ ਜਾਓ ਮੈਂ ਕਿਵੇਂ ਇਨਸਾਨ ਆਪਾਂ ਭਾਈ ਗੱਲ ਏ ਬੇਨਤੀ ਏ ਉਹਨੂੰ ਲੈ ਕੇ ਮੇਰਾ ਆਪਾਂ ਚਾਹੇ ਕਿਉਂਕਿ ਮਾਦਾ ਨੂੰ ਤੇ ਮੈਂ ਲੈ ਜਾਊਂਗਾ ਮੇਨ ਪ੍ਰੋਬਲਮ ਏ ਕਿ ਇੱਕ ਵਾਰੀ ਆਪਾਂ ਉਹਨਾਂ ਧੀਆਂ ਨੂੰ ਮਿਲਣਾ ਵਾ ਚਾਹੇ ਹੋ ਸਦਾ ਹੋਰ ਸਹੀ ਹਾਲਾਤ ਦੇ ਵਿੱਚ ਹੋਣ ਠੀਕ ਏ ਜੀ ਇਹ ਧੀਆਂ ਨਾਲ ਨੂੰ ਹੁਣੇ ਮਿਲ ਗਿਆ ਹਾਂਜੀ ਹਾਂਜੀ ਆਪਾਂ ਸਰਪੰਚ ਨੂੰ ਬੁਲਾਈਏ ਸਰਪੰਚ ਨੂੰ ਬੁਲਾਈਏ ਨਾਲ ਗੱਲ ਕਰੀਏ ਪਹਿਲੋ ਹਨਾ ਅੱਜ ਲਾਨ ਲਾ ਕੇ ਭੈਣ ਨੂੰ ਮਿਲਦੇ ਆਂ ਹਾਂਜੀ ਓਏ ਇੱਕ ਆਪਾਂ ਮਤਾ ਪਵਾ ਕੇ ਫੇਰ ਹੀ ਲੱਗੇ ਜਾਵਾਂਗੇ ਨਾ ਆਹੋ ਉਹ ਤੇ ਮਤਾ ਪਵਾ ਲੈਣੇ ਆ ਨਾ ਫੇਰ ਉਹ ਗਾਹ ਨੂੰ ਸਰਕਾਰ ਕੋਈ ਆਪਾਂ ਕਰ ਲੈਨੇ ਤਾਂ ਬੜਾ ਕੁਝ ਹੋਣਾ ਵਈ ਭੈਣ ਦਾ ਆਪਾਂ ਮੈਡੀਕਲ ਕਰਾਉਣਾ ਪੈਣਾ ਆਪਾਂ ਨੂੰ ਠੀਕ ਹੈ ਜੀ ਪਈ ਇਹਨੇ ਮੈਨੂੰ ਆਉਂਦੇ ਕਿਹਾ ਮੈਨੂੰ ਕਹਿੰਦੀ ਇੱਕ ਬੰਦਾ ਹੈਗਾ ਇੱਥੇ ਗਲਤ ਕੰਮ ਕਰਦਾ ਰਿਹਾ ਇਹਦੇ ਨਾਲ ਤਾਂ ਜੀ ਮੈਂ ਵੀਡੀਓ ਔਨ ਕਰ ਦਿੱਤੀ ਨਹੀਂ ਪਹਿਲਾਂ ਹੀ ਰੋੜ ਇੱਥੇ ਆਰ ਕੇੰਦੇ ਪਹਿਲਾਂ ਆਉਂਦੇ ਇਹਨੇ ਕਿਹਾ ਨਹੀਂ ਨਹੀਂ ਕਿਤੇ ਮੈਂ ਇਹੋ ਕੀਤੀ ਨਹੀਂ ਨਹੀਂ ਨਾ ਕਿਤੇ ਨਾ ਫੋਨ ਤੇ ਰੱਖ ਰੱਖ ਲਿਆ ਕਰੋ ਕਿ ਮਾਤਾ ਕਿਥੇ ਮਾਤਾ ਦੇ ਵੇਖੀ ਭਲਾ ਉਹ ਉੱਥੇ ਜਾਵਲੀ ਹੈ ਅੱਛਾ ਉਹ ਡਰਦੀ ਬੜਾ ਅੱਛਾ ਪਾ ਦੇ ਮਾਤਾ ਵੇਖੀ ਉਹ ਵੇਲਾ ਵੇਲਾ ਇੰਨੇ ਚੱਕ ਇਹ ਕੋਈ ਜਾਪ ਨਹੀਂ ਪੁੱਛਿਆ ਵਧੀਆ ਬਾਹਰ ਲੈ ਨੂੰ ਲੈ ਉਹ ਜੇ ਬੋਲਦੀ ਨਹੀਂ ਕੁਝ ਵਿਚਾਰੀ ਤੇ ਉਹਦਾ ਕੀ ਆ ਆਪਾਂ ਉਹਦੀ ਸਟੇਟਮੈਂਟ ਲੈਣੀ ਆ ਉਹ ਨੰਬਰ ਵੀ ਲੈ ਲੀ ਜੇ ਥੱਲੇ ਪਤਾ ਨਹੀਂ ਸਮਝ ਨਹੀਂ ਤੁਹਾਡਾ ਤੁਹਾਡਾ ਇਹੋ ਪਿੰਡ ਆ ਸਾਡਾ ਬੰਦਾ ਹਰਾ ਗਿਆ ਹਰਾ ਗਿਆ ਇਹ ਵੀ ਧੋਣਾ ਲਾਉਣ ਆਉਂਦੇ ਪਏ ਨਾ ਇਹਨਾਂ ਨੇ ਕਿਹਾ ਦੱਚ ਪਈ ਇਹਨਾਂ ਨੇ ਪਿਆਣ ਕੇ ਮੈਨੂੰ ਮੜੇ ਪਰਾ ਚੱਲ ਜੀ ਸਾਰੇ ਹੀ ਤੁਹਾਨੂੰ ਕਿੱਦਾਂ ਮਾਤਾ ਮਿਲਈਏ ਇਹ ਨਾ ਜੀ ਇਹ ਇਧਰੋਂ ਆਏ ਇਧਰੋਂ ਤੇ ਐਵੇਂ ਭੱਜੀ ਆਉਂਦੀ ਸੀ ਇਧਰੋਂ ਅੱਛਾ ਨਹੀਂ ਇਹ ਵੀ ਕੋਈ ਕੋਈ ਗੱਲ ਹੋਣੀ ਆ ਚੱਲ ਆਇਓ ਪਹਿਲਾਂ ਝੋਨਾ ਲਾਉਣ ਵਾਲੇ ਫਿਰ ਆਈਏ ਉਥੋਂ ਦੀ ਇਹ ਓਕੇ ਉਥੋਂ ਆ ਗਏ ਤੇ ਸਾਨੂੰ ਮੈ ਲੱਗਾ ਵੀ ਥੋੜੀ ਦਿਮਾਗੋਂ ਐਬਸੈਂਟ ਹੈ ਤੇ ਕੋਲੇ ਬਿਠਾ ਲਈ ਇਹ ਭੈਣ ਨੇ ਸਾਨੂੰ ਮਗਰ ਆਵਾਜ਼ ਦੇਤੀ ਇਹ ਮਗਰ ਤਰੀ ਆਉਂਦੀ ਜਨ ਕਿਹੜੀ ਭੈਣ ਆ ਇਹ ਵੀ ਮਗਰ ਮਗਰ ਆਉਂਦੀ ਇਹ ਮਗਰ ਆਉਂਦੀ ਬਈ ਓਕੇ ਤੇ ਇਹਨੇ ਸਾਨੂੰ ਆਵਾਜ਼ ਦੇਤੀ ਨਹੀਂ ਮਾਤਾ ਜੀ ਅ ਚਲੋ ਧੰਨਵਾਦ ਤੁਹਾਡਾ ਪਰ ਫਿਰ ਨਾਲ ਖਲੋਇਓ ਹੁਣ ਤੁਸੀਂ ਹਾਂ ਜੀ ਮੈਂ ਤੁਹਾਨੂੰ ਕਹਿੰਨੀ ਹੁਣੇ ਮਾਚੀ ਪਰ ਆਏ ਆ ਹਾਂ ਆਜੋ ਭੈਣੇ ਤੁਸੀਂ ਇੱਥੇ ਰਹਿ ਖੜ ਜਾ ਤੇ ਡਰਦੀ ਆ 100% ਸਹੀ ਨਹੀਂ ਆ ਆ ਫੜੇ ਮੈਂ ਪਾਣੀ ਪੀਵਾਂ ਗਲਤ ਕਰੋ ਬੀ ਪਾਣੀ ਪੀਣਾ ਆ ਅੱਛਾ ਨਹੀਂ ਆ ਮੋਟ ਚਲਦੀ ਆ ਉਹ ਲੂਣਾ ਯਾਰ ਨਹੀਂ ਪੀਣਾ ਭਾਏ ਤਾਂ ਤਰੇਾਈ ਮਰ ਜਾਣਾ ਭਲਾ ਵੇ ਮਰ ਬੜ ਮਾ ਤਾਂ ਠੀਕ ਆ ਠੀਕ ਆ ਤਾਂ ਉੱਠ ਉੱਠ ਮੇਰੀ ਮਾਂ ਖੜੀ ਹੋ ਮੜੀ ਉਹ ਨਹੀਂ ਆ ਗਈ ਉਹ ਨਹੀਂ ਆ ਗਈ ਉਹ ਨਹੀਂ ਆ ਗਈ ਗਈ ਚਲੀ ਉੱਠ ਆ ਦੇ ਉਹਨਾਂ ਨੂੰ ਕੀ ਆ ਅਗੜੀ ਲੱਗ ਰਿਹਾ ਅੱਛਾ ਮੇਰੀ ਗੱਲ ਸੁਣ ਆ ਤਾਂ ਚੁੱਕ ਮੇਰੀ ਮਾਂ ਇਹ ਮਾਰਦੀ ਆ ਤੈਨੂੰ ਇਹ ਜਿਹੜੀ ਜਿਹੜੀ ਤੈਨੂੰ ਫੜਦੀ ਪਈ ਸੀ ਮਾਤਾ ਇਹ ਮਾਰਦੀ ਆ ਤੁਹਾਨੂੰ ਮਾਂ ਮਾਰਦੀ ਆ ਅੱਛਾ ਇਹਨੇ ਮਾਰਿਆ ਕਿੱਥੇ ਮਾਰਿਆ ਕਿੱਥੇ ਮਾਰਿਆ ਆ ਵੇਲਾ ਸਾਰਾ ਦੱਸਣੀ ਹਾਂ ਆਵੇ ਨੀਲ ਪਾਇਆ ਹਾਂ ਅੱਛਾ ਤੇ ਕੀ ਮੇਰੀ ਗੱਲ ਸੁਣ ਤੇ ਤੇਰੀ ਧੀਆਂ ਕਿੱਥੇ ਆ ਹਾਂ ਵਾਲਾ ਤੋਂ ਫੜਿਆ ਵਾਲਾ ਤੋਂ ਫੜ ਕੇ ਘਰੀ ਸਿਆ ਆ ਵੇ ਲੋ ਮਾਰਦੀ ਇਹਨੂੰ ਹਾਂ ਉਹਨੂੰ ਦੇਖ ਕੇ ਉਹ ਆ ਗਈ ਨਾ ਭੱਜਣਾ ਉਸੇ ਟਾਈਮ ਹਾਂ ਹੁਣ ਨਾ ਡਰ ਅਸੀਂ ਹੈਗੇ ਆ ਮਾਤਾ ਵੀ ਤੇਰੇ ਪੋਤੇ ਹੈਗੇ ਤੇਰੇ ਨਾਲ ਤੇਰੇ ਭਰਾ ਹੈਗੇ ਹੁਣ ਨਾ ਡਰ ਤੂੰ ਠੀਕ ਹੈ ਜੀ ਅਸੀਂ ਤੈਨੂੰ ਲੈ ਕੇ ਜਾਵਾਂਗੇ ਤੇਰੀ ਕੁੜੀਆਂ ਕੋਲ ਕੁੜੀਆਂ ਨੂੰ ਮਿਲਣਾ ਵਾਂ ਹਾਂ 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 ਤੇਰੇ ਬੱਚੇ ਕਿੱਥੇ ਬੱਚੇ ਵੇ ਲੋ ਸੰਜੀ ਇਹ ਮਾਂ ਉਹ ਪਤਾ ਹੀ ਨਹੀਂ ਗਈ ਉਹਦਾ ਨਹੀਂ ਪਤਾ ਉਹ ਆਪ ਦੇ ਘਰ ਵਾਲਿਆਂ ਨੂੰ ਕਹਿੰਦੀ ਆ ਕਰ ਤੁਸੀਂ ਜਾਣਦੇ ਨੂੰ ਨਹੀਂ ਨਹੀਂ ਇਹ ਝੋਨਾ ਲਾਉਣ ਨਹੀਂ ਪਤਾ ਗੱਲ ਕੀ ਵੀਰੇ ਇਹਨੂੰ ਪਤਾ ਸਭ ਕੁਝ ਆ ਠੀਕ ਆ ਇਹ ਸਿਰਫ ਬੋਲ ਕੇ ਦੱਸ ਨਹੀਂ ਸਕਦੀ ਸਮਝਾਉਣ ਦੇ ਆਪਾਂ ਨੂੰ ਜੇ ਨਾ ਨਾ ਪਤਾ ਹੁੰਦਾ ਆਪਾਂ ਇੱਕੋ ਚੀਜ਼ ਪੁੱਛੀ ਅੱ삐 ਆ ਮਾਰਿਆ ਤੇ ਉਹਨੇ ਉਸਲ ਆਪਣੇਆਂ ਨਿਸ਼ਾਨੀਆਂ ਦਿਖਾਉਣ ਲੱਪੀ ਅੱ삐 ਆ ਮਾਰਿਆ ਵਾ ਠੀਕ ਹੈ ਜੀ ਕੋ ਮੇਰੀ ਗੱਲ ਸੁਣ ਸਹੀ ਆ ਬਿਲਕੁਲ ਹਾਂਜੀ ਵੀਰੇ ਬਾਕੀ ਦੀ ਹਾਲ ਸਾਰੀ ਜੀ ਫਤਿਹ ਹੋ ਠੀਕ ਠਾਕ ਹਾਂਜੀ ਹਾਂਜੀ ਬੋਲੀ ਤੇ ਤੇਰੇ ਕੋਲ ਆਪਣੀਆਂ ਕੁੜੀਆਂ ਦਾ ਮੋਬਾਈਲ ਨੰਬਰ ਹੈਗਾ ਕੋਈ ਜਾਦਵਾਨਾਂ ਦਾ ਮੋਬਾਈਲ ਨੰਬਰ ਲਿਖ ਕੇ ਦੇ ਸਕਦੀਆਂ ਲਿਖ ਕੇ ਦੇ ਸਕਦੀ ਆਪਣੇ ਕੁੜੀਆਂ ਦਾ ਮੋਬ ਨੰਬਰ ਹੈ ਨੰਬਰ ਤਾਂ ਲਿਖਦੀ ਐ ਇਹ ਬੱਸ ਨੰਬਰ ਉਹ ਕਿਹਦਾ ਨੰਬਰ ਹੈ ਕੁੜੀ ਦਾ ਵੀ ਨੰਬਰ 6 ਹਾਂਜੀ 6 ਅੱਖਰ ਹੀ ਲਿਖਦੀ 6-7 ਅੱਖਰ ਹੀ ਲਿਖਦੀ ਹਾਂ ਲਿਖਦੀ ਹੈਗੀ ਉਹਦੇ ਹੁੰਦੀ ਆ ਵੀ ਨੀਲਪਾ ਕੋਈ ਨਹੀਂ ਮਾਤਾ ਜੀ ਡਰਨਾ ਆਪਣੇ ਗੱਲ ਬਾਤ ਆ ਤੁਹਾਡੇ ਪਿੰਡ 'ਚ ਰਹਿੰਦੀ ਉੱਤਰਾ ਨਾ ਇਹ ਸਰਪੰਚ ਸਾਹਿਬ ਇਥੋਂ ਜੀ ਹਾਂਜੀ ਹਾਂਜੀ ਅਛਾ ਜੀ ਸਰਪੰਚ ਸਾਹਿਬ ਆ ਕੀ ਹਾਲਾਤ ਇਹ ਮਾਤਾ ਜੀ ਕੀ ਹਾਲਤਾ ਹੋਈ ਨੇ ਮਾਤਾ ਭਾਜੀ ਇਹ ਆ ਇਹਨਾਂ ਦੇ ਨਾ ਮਤਲਬ ਪਰਿਵਾਰ ਸਾਰਾ ਇਹ ਨਾਲ ਜੇ ਪੱਤੇ ਤਾਂ ਹੀ ਲੱਗਿਆ ਵਿਆ ਓਕੇ ਆਪਾਂ ਨੂੰ ਚਲੋ ਜੋ ਦੱਸਿਆ ਉਹ ਤੇ ਕੋਈ ਗੱਲ ਨਹੀਂ ਆਪਾਂ ਨੂੰ ਹਨਾ ਵੀ ਉਹਨਾਂ ਨੂੰ ਤਾਂ ਆਪਾਂ ਬਦਲ ਨਹੀਂ ਸਕਦੇ ਪਰ ਆਪਣੀ ਇੱਕ ਰਿਕਵੈਸਟ ਆ ਕਿ ਆਪਾਂ ਨੂੰ ਇਹ ਪਤਾ ਇਹ ਲੱਗਾ ਵਾ ਸ਼ੋਰ ਨਹੀਂ ਆ ਆਪਾਂ ਪੂਰਾ ਇਹ ਪਤਾ ਲੱਗਾ ਕਿ ਇਹ ਮਾਤਾ ਦੀਆਂ ਜਿਹੜੀਆਂ ਬੇਟੀਆਂ ਨਾ ਦੋ ਉਹ ਇਸ ਟਾਈਮ ਮੁਸੀਬਤ 'ਚ ਆ ਗਈਆਂ ਨੇ ਮੁਸੀਬਤ ਦੇ ਵਿੱਚ ਭਾਜੀ ਆ ਗੱਲ ਇਹਨਾਂ ਦੀ ਨਾ ਮਾਤਾ ਦੀ ਨਾਨਣ ਤੇ ਜਿਹੜਾ ਇਹਦੇ ਘਰ ਵਾਲਾ ਹਾਂਜੀ ਉਹ ਕੁੜੀਆਂ ਉਹਨਾਂ ਦੀ ਦੇਖਰੇਖ ਦੇ ਵਿੱਚ ਹੀ ਆ ਹੁਣ ਪਤਾ ਨਹੀਂ ਰੱਬ ਜਾਣੇ ਉਹ ਕੁੜੀਆਂ ਕਿੱਥੇ ਆ ਉਸ ਚੀਜ਼ ਬਾਰੇ ਸਾਨੂੰ ਪਤਾ ਨਹੀਂਗਾ ਨਾ ਤਾਂ ਉਹ ਪਿੰਡ ਵੜਦੇ ਆ ਓਕੇ ਇਹ ਬਿਲਕੁਲ ਵਿਚਾਰੀ ਬੇਕਸੂਰ ਇਹਨੂੰ ਤਾਂ ਵਿਚਾਰੀ ਨੂੰ ਨਾ ਮਤਲਬ ਕਹ ਲਓ ਸੂਰਤ ਬੁੱਧੀ ਨਹੀਂ ਹੈਗੀ ਉਹ ਉਹੀ ਹੁਣ ਪਤਾ ਨਹੀਂ ਉਹ ਕੁੜੀਆਂ ਕਿੱਥੇ ਆ ਆ ਇਹ ਜਿਹੜੀ ਇਹਦੀ ਤਾਈ ਦੀ ਨੂੰ ਆ ਕਿਹੜੀ ਜੀ ਆ ਜਿਹੜੀ ਮਾਤਾ ਸੀ ਇੱਕ ਹੋਰ ਆ ਉਹ ਤਾਈ ਨੂੰ ਹਾਂਜੀ ਹਾਂਜੀ ਉਹਨੂੰ ਫਿਰ ਉਹਨਾਂ ਨੇ ਵਿਚਾਰਿਆਂ ਨੇ ਤਰਸਦੇ ਆਧਾਰ ਤੇ ਆਪਦੇ ਘਰੇ ਰੱਖੀ ਹੁਣ ਦੋ ਕੁ ਮਹੀਨੇ ਹੋ ਗਏ ਆ ਓਕੇ ਉਹ ਰੋਟੀ ਪਾਣੀ ਦਿੰਦੇ ਇਹਨੂੰ ਠੀਕ ਆ ਆਪਾਂ ਕੋਸ਼ਿਸ਼ ਸਰਪੰਚ ਸਾਹਿਬ ਇਹ ਕਰੀਏ ਕਿ ਆਪਾਂ ਇੱਕ ਵਾਰੀ ਇਹਦੀਆਂ ਧੀਆਂ ਨੂੰ ਮਿਲ ਗਏ ਆਪਾਂ ਉਹ ਭੈਣ ਨੂੰ ਬੁਲਾ ਲਓ ਜਾਂ ਆਪਾਂ ਆਪਣੇ ਤੁਹਾਡੇ ਘਰ ਬੁਲਾ ਲਈਨੇ ਜਾਂ ਤੁਸੀਂ ਕਹਿੰਦੇ ਜੇ ਆਪਾਂ ਉਧਰ ਚੱਲ ਜਾਨੇ ਆ ਠੀਕ ਹੈ ਜੀ ਕਿਉਂਕਿ ਆ ਆਪਾਂ ਇੱਕ ਵਾਰੀ ਸ਼ੋਰ ਹੋਣਾ ਚਾਹੁੰਦੇ ਆ ਕਿ ਵਾਕਿਆ ਉਹ ਧੀਆਂ ਹ ਹਾਲਾਤਾਂ ਚ ਸਈਆਂ ਚ ਜਾਂ ਗਲਤ ਹਾਲਾਤਾਂ ਚ ਇਹ ਸ਼ੋਰ ਹੋ ਜੇ ਆਪਾਂ ਨੇ ਆਪਾਂ ਨੂੰ ਉਹਨਾਂ ਦਾ ਪਤਾ ਕਰਦੀ ਪਹਿਲਾਂ ਤਾਂ ਮੈਨੂੰ ਤਾਂ ਹਜੇ ਤੱਕ ਪਤਾ ਹੀ ਨਹੀਂ ਹੈਗਾ ਵੀ ਕਿੱਥੇ ਨੇ ਓਕੇ ਕੁਝ ਵੀ ਨਹੀਂ ਪਤਾ ਉਹਨਾਂ ਬਾਰੇ ਇੱਕ ਕਹਿੰਦੇ ਆ ਕਿ ਇਹਨੇ ਨਾਲੇ ਮਾਤਾ ਨਾਲ ਹੀ ਮਿਸ ਹੈਪਨ ਹੁੰਦਾ ਇੱਕ ਆਪਾਂ ਇਹਦਾ ਟੈਸਟ ਕਰਵਾਈਏ ਕੋਈ ਗੱਲ ਨਹੀਂ ਆਪਾਂ ਕਰ ਲੈਨੇ ਗੱਲ ਆਪਾਂ ਇਹਨਾਂ ਦੇ ਨਾਲ ਜਿਹੜੀਆਂ ਮਤਲਬ ਇਹਨਾਂ ਦੇ ਹਸਬੰਡ ਹੈਗਾ ਉਹ ਵੀ ਹੁਣ ਕਾਫੀ ਟਾਈਮ ਤੋਂ ਉੱਥੇ ਰਹਿ ਨਹੀਂ ਰਹੇ ਗਏ ਨਾ ਨਾ ਇੱਕ ਇਹਨਾਂ ਦੀ ਹਾਂਜੀ ਤੇ ਕੁੜੀਆਂ ਵੀ ਹੈਗੀਆਂ ਇਹਨਾਂ ਦੀਆਂ ਦੋ ਇੱਕ ਮੁੰਡਾ ਵੀ ਹੈਗਾ ਇਹਨਾਂ ਦਾ ਹਾਂਜੀ ਬੱਚੇ ਹੈਗੇ ਇਹਨਾਂ ਦੇ ਬੱਚੇ ਤਿੰਨ ਪਰ ਉਹ ਮਤਲਬ ਉਹਨਾਂ ਦੇ ਨਾਲ ਹੀ ਰਹਿ ਰਹੇ ਆ ਆਪਦੀ ਬੂਆ ਦੇ ਬੱਚਾ ਬੱਚੇ ਦਾ ਉਮਰ 15 ਸਾਲ ਦਾ ਦਸ ਦੇ ਮੁੰਡੇ ਦੀ ਤੇ ਕੁੜੀਆਂ ਦੀ ਵੀ 18 ਸਾਲ ਤੋਂ ਘੱਟ ਹੀ ਆ ਠੀਕ ਹੈ ਜੀ ਤਕਰੀਬਨ 14 ਤੋਂ 15 ਇਹ ਮੈਂ ਸੁਣਿਆ ਵਾਂ ਕਿ ਇਹਨਾਂ ਨੂੰ ਵਿਆਹ ਦਿੰਦੇ ਆ ਉਹ ਫੇਰ ਪੈਸੇ ਲੈ ਲੈਂਦੇ ਆ ਤੇ ਜਿਵੇਂ ਉਹ ਬਿਜ਼ਨਸ ਜਿਆ ਨਹੀਂ ਬਣਿਆ ਉਹ ਪਤਾ ਹੀ ਨਹੀਂ ਉਹਨਾਂ ਦੇ ਕਿੱਥੇ ਰਹਿਣਾ ਕਿੱਥੇ ਨਹੀਂ ਇਹ ਆਪਾਂ ਉਹਨਾਂ ਇੱਕ ਵਾਰੀ ਹੁਣ ਕੁੜੀਆਂ ਨੂੰ ਆਪਾਂ ਕਿਸ ਤਰੀਕੇ ਨਾਲ ਮਿਲੀ ਆਪਾਂ ਠੀਕ ਹੈ ਜੀ ਹਾਂ ਉਹ ਹੀ ਦੱਸ ਦਿੰਦੀ ਹਾਂ ਇਹ ਨਾ ਡਰੀ ਬਹੁਤ ਪਈ ਆ ਉੱਥੇ ਹੁਣ ਉਹ ਉੱਥੇ ਆਈ ਆ ਵੀ ਉਹ ਭੈਣ ਜਿਹੜੀ ਉਹ ਹੈ ਨਾ ਜਿਹਦੇ ਕੋਲ ਰਹਿੰਦੀ ਆ ਉਥੋਂ ਡਰਦੀ ਭੱਜ ਕੇ ਇੱਥੇ ਆ ਗਈ ਆ ਉਹ ਬਸ ਉਹਨਾਂ ਨੇ ਉਹ ਵੀ ਵਿਚਾਰੇ ਇਹਨਾਂ ਦੇ ਹੈ ਤਾਂ ਚਲੋ ਸਕੇ ਹੀ ਆ ਤਾ ਚਾਚਾ ਚੋ ਤਰਸ ਦੇ ਆਧਾਰ ਤੇ ਉਹਨਾਂ ਨੇ ਇਸੇ ਕਰਕੇ ਰੱਖੀ ਕੁੜੀਆਂ ਤੋਂ ਆਪਾਂ ਨੂੰ ਪੂਰੀ ਇਨਫੋਰਮੇਸ਼ਨ ਮਿਲੂਗੀ ਇਹਨਾਂ ਦੀਆਂ ਬੱਚੀਆਂ ਤੋਂ ਫਿਰ ਕੀ ਆ ਭੀ ਕੀ ਹਾਲਾਤ ਇਹਨਾਂ ਦੇ ਅਸਲ ਖੜੋਣਾ ਭਾਈ ਤੁਹਾਡਾ ਚਲੋ ਮਤਾ ਤੁਸੀਂ ਪਾ ਲੈ ਜੰਨੇ ਇਹਨੂੰ ਭਾਈ ਲੈ ਜਾਂਦਾ ਭਾਈ ਜਾਣਦੇ ਹੋਗੇ ਤੁਸੀਂ ਇਹਨਾਂ ਨੂੰ ਤੇ ਮਹਰਾਲੇ ਤੋਂ ਆਸ਼ਰਮ ਇਹਨਾਂ ਦਾ ਆਪਾ ਬਬਰਤਨ ਸਹਰੀ ਠੀਕ ਹੈ ਜੀ ਤੇ ਆਪਾਂ ਇਹ ਕਰੀਏ ਵੀ ਫਿਰ ਆਪਾਂ ਬੱਚੀਆਂ ਨੂੰ ਮਿਲੀਏ ਕਿਸ ਤਰੀਕੇ ਨਾਲ ਠੀਕ ਹੈ ਜੇ ਤੇ ਪਿਆਰ ਨਾਲ ਮਿਲਦੇ ਤਾਂ ਵੀ ਠੀਕ ਹੈ ਨਹੀਂ ਮਿਲਦੇ ਤਾਂ ਆਪਾਂ ਮਾਤਨ ਜੋ ਆਪਾਂ ਕਾਨੂੰਨੀ ਪੱਤਰਕੀ ਰਿਆ ਕਰ ਸਕਦੇ ਫਿਰ ਉਹਦੇ ਥਰੂ ਮਿਲ ਲਾਂਗੇ ਐਪ ਕੋੜੀਆਂ ਦਾ ਪਤਾ ਕਰਨਾ ਪੈਣਾ ਭਾਈ ਮੈਂ ਉਹਨਾਂ ਦਾ ਨਾਮ ਹਜੇ ਕੁਝ ਵੀ ਨਹੀਂ ਪਤਾ ਹੈਗਾ ਮੈਂ ਤੁਹਾਨੂੰ ਸਹੀ ਦੱਸਾਂ ਇਹਦੀ ਨਾਨਾ ਨਾ ਜਿਹੜੀ ਮਾਤਾ ਦੀ ਕੁੜੀਆਂ ਦੀ ਭੂਆ ਉਹਦੇ ਕੋਲ ਇਨਫੋਰਮੇਸ਼ਨ ਸਾਰੀ ਹੈ ਕਿੰਦੀ ਇਨਫੋਰਮੇਸ਼ਨ ਤਾਂ ਉਹਦੇ ਕੋਲ ਹੀ ਆ ਹੁਣ ਉਹਦਾ ਵੀ ਨਾ ਪਤਾ ਹੈਗਾ ਕਿੱਥੇ ਹੈ ਜੀ ਆਪਾਂ ਉਹ ਪੈਣ ਨੂੰ ਪਤਾ ਵਾ ਉਹ ਜਿਹੜੀ ਉਹਨਾਂ ਨੂੰ ਪਤਾ ਦਾ ਹਾਂ ਉਹਨਾਂ ਨੂੰ ਪਤਾ ਠੀਕ ਆਜੋ ਚੱਲਦੇ ਇੱਥੇ ਹਾਂ ਆਜਾ ਮੈਂ ਤਾਂ ਆਜਾ ਨਾਲ ਮੇਰੀ ਮਾਂ ਆਜਾ ਕੁਝ ਨਹੀਂ ਹੁੰਦਾ ਟੈਨਸ਼ਨ ਨਾ ਲੈਹੀਂ ਤੇਰੇ ਨਾਲ ਆਜੋ ਆਜੋ ਕੋਈ ਨਹੀਂ ਆਜਾ ਆਜਾ ਹੂੰ ਲੋਕਾ ਚੱਲ ਨਹੀਂ ਉੱਠ ਕੁਝ ਨਹੀਂ ਆਂਦੀ ਕੁਝ ਨਹੀਂ ਆਂਦੀ ਤੈਨੂੰ ਅਸੀਂ ਤੇਰੇ ਨਾਲ ਹਾਂ ਧੱਕਾ ਕੋਈ ਵੀ ਹੋਈ ਹੈ ਬੱਚੋਂ ਮਰਜੀ ਆ ਆ ਗਿਆ ਕਿ ਭਰਾ ਚੱਲ ਜਾ ਅਸੇ ਉਹਦਾ ਮੁੰਡਾ ਵੇਲਾ ਮੁੰਡੇ ਨੇ ਵੇਖੀ ਵੀ ਉਸੇ ਲਈ ਕਹਿ ਦਿੱਤਾ ਕਿ ਤੂੰ ਚੱਲ ਜਾ ਦੂਰ ਚੱਲ ਜਾ ਉਹ ਨਹੀਂ ਲੱਗੇ ਅੰਦਰ ਤੈਨੂੰ ਡਰਦੀ ਡਰਦੀ ਇਹਨਾਂ ਤੋਂ ਇਹਨੂੰ ਉਸੇ ਲਈ ਕਹਿੰਦੀ ਹੈ ਕਿ ਬਾਪਰਾ ਚਲ ਜਾ ਵੀਰੇ ਥੋੜਾ ਬੋਲ ਤਾਂ ਕੁਝ ਨਾ ਕੋਈ ਤੇ ਇਹਨਾਂ ਹੋਇਆ ਹੋਗਾ ਜਿਹੜੀ ਡਰਦੀ ਆ ਆਪਾਂ ਦੱਸ ਜਾਣੇ ਖਰੋਦੇ ਆਪਾਂ ਨੂੰ ਇੱਕ ਜਾਣੇ ਨੂੰ ਨਹੀਂ ਹੁੰਦੇ ਮਾਤਾ ਨੇ ਕਿਹਾ ਕੁਝ ਤੁਸੀਂ ਵੀ ਅੱਜ ਤੁਸੀਂ ਵੀ ਅੱਜ ਪਹਿਲੇ ਦਿਨ ਮਿਲੇ ਜੀ ਮੈਂ ਵੀ ਪਹਿਲੇ ਦਿਨ ਮਿਲਿਆ ਉਹ ਬੱਚੇ ਨੂੰ ਵੇਖ ਕੇ ਥੋੜਾ ਡਿਸਟਰਬ ਫੇਰ ਹੋਣ ਲੱਪੀ ਮੰਮੀ ਕੋਲੋਂ ਕਹਿ ਸਕਦੇ ਆ ਆਪਾਂ ਇਹਨਾਂ ਦੇ ਘਰੇ ਰਹਿੰਦੀ ਕਰਕੇ ਨਾ ਇਹ ਹਾਂ ਚਲ ਆਪਾਂ ਮੈਂ ਐਗਰੀ ਮੈਂ ਆਪਾਂ ਇਹਨਾਂ ਨੂੰ ਮਾੜਾ ਨਹੀਂ ਕੁਝ ਵੀ ਕਹਿੰਦੇ ਹੋਰ ਦਮਾਰੇ ਦਿੱਲੀ ਜਾਂਦੀ ਸੀ ਇਹ ਹੁਣ ਵੀ ਹੁਣ ਗੁਰਦੁਆਰੇ ਕਈ ਨਿਕਲੇ ਨੇ ਨਾ ਇਹ ਖੇਤਾਂ ਨੂੰ ਆ ਜਾਂਦੀ ਹੈ ਆਪਾਂ ਵੀਰਾਂ ਨੂੰ ਮਾਰਨਾ ਕੁਝ ਨਹੀਂ ਕਹਿੰਦੇ ਆਪਾਂ ਬੇਨਤੀ ਹੈ ਕਿ ਆਪਾਂ ਇੱਕ ਰੀ ਇਦੀ ਭੈਣ ਇਦੀ ਨਾਨਾਂ ਨੂੰ ਮਿਲ ਕੇ ਤੇ ਆਪਾਂ ਕੁੜੀਆਂ ਤੱਕ ਪਹੁੰਚ ਕੇ ਲਈਏ ਤੋਰਾ ਤੋਰ ਚਾਹੀਦਾ ਵੀ ਆ ਜਾ ਬੱਚਿਆਂ ਦੇ ਕਰਕੇ ਵੀ ਥੋੜਾ ਇਹਨਾ ਇਹ ਦਿਮਾਗ ਦਾ ਹਾਂ ਬਹੁਤ ਸਾਰਾ ਸਹੀ ਸਹੀ ਗੁਰਦੁਆਰੇ ਜਾਂਦੀ ਸੇਵਾ ਕਰਦੀ ਗੁਰਦੁਆਰੇ ਵਧੀਆ ਸੇਵਾ ਕਰਦੀ ਰਹਿੰਦੀ ਨਹੀਂ ਵੀਰੇ ਮੈਨੂੰ ਮੈਨੂੰ ਮੈਂ ਤੁਹਾਨੂੰ ਇੱਕ ਗੱਲ ਦੱਸਾਂ ਮੈਨੂੰ ਇਹ ਮੈਂਟਲੀ ਡਿਸਟਰਬ ਨਹੀਂ ਲੱਗੀ ਸਿਰਫ ਜੁਬਾਨ ਨਹੀਂ ਬੋਲ ਪਾਉਂਦੀ ਇਹਦੀ ਜਿਹਦਾ ਕਰਕੇ ਜਿਹੜੇ ਬੰਦੇ ਤੇ ਬੋਲੇ ਨਾ ਨਾ ਜਾਵੇ ਉਹ ਥੋੜਾ ਇਰੀਟੇਟ ਜਾ ਹੋ ਜਾਂਦਾ ਠੀਕ ਹੈ ਜੀ ਸਰੀਰਕ ਤਾਂ ਉੱਤੇ ਸਹੀ ਹੈ ਜੇ ਮੈਂਟਲੀ ਡਿਸਟਰਬ ਹੁੰਦੀ ਨਾ ਤੇ ਇਹਦੇ ਵਾਲਾਂ ਤੋਂ ਪਤਾ ਲੱਜਣਾ ਇਹਦੇ ਹੱਥਾਂ ਪੈਰਾਂ ਤੋਂ ਸਰੀਰ ਤੋਂ ਪਤਾ ਲੱਜਣਾ ਸੀ ਹਾਂ ਬੇਚਾਰੀ ਇਕੱਲੀ ਤੁਰੇ ਫਿਰਦੀ ਇੰਨਾ ਤੱਕਾ ਹੁੰਦਿਆ ਅਸਕਰ ਮੈਂਡਰੀ ਨਹੀਂ ਹੋਣਾ ਹੋਰ ਉਹਨੇ ਕੀ ਹੋਣਾ ਸਹੀ ਗੱਲ ਟੈਨਸ਼ਨ ਕੋਈ ਨਹੀਂ ਬਣੇ ਆਜੋ ਆਪਾਂ ਨਾ ਅਕਸਰਪੰਦ ਸਾਹਿਬ ਜੀ ਆਏ ਆ ਤੇ ਇਹਨਾਂ ਨਾਲ ਗੱਲ ਕਰਕੇ ਤੇ ਆਪਾਂ ਇਹ ਦੀ ਨਾਨਾਂ ਨੂੰ ਮਿਲ ਗਿਆ ਆਪਾਂ ਨਾਨਾਂ ਦਾ ਪਤਾ ਤੁਹਾਨੂੰ ਕਿੱਥੇ ਆ ਹਾਂਜੀ ਜੇ ਉੱਥੋਂ ਨਾਂ ਦਾ ਪਛਾਣ ਹੋਵੇ ਹਾਂਜੀ ਉਹੀ ਦੱਸਿਆ ਨਾ ਵੀ ਉਹਨਾਂ ਦਾ ਪਤਾ ਹੀ ਨਹੀਂ ਕੋਈ ਕਿੱਥੇ ਰਹਿਣਾ ਕਿੱਥੇ ਕੋਈ ਜਨ ਆਰਐਸਕਯੂ ਹੀ ਥੋੜੇ ਜਰੂਰ ਨਾਲ ਆ ਇੱਦਾਂ ਆ ਜਾ ਚਲ ਆਵਰੀ ਮਾ ਚਲੋ ਉਹ ਨਹੀਂ ਗਈ ਆ ਚਲੇ ਗਈ ਸਾਡੇ ਸਾਹਮਣੇ ਥੋੜੀ ਮਾਰੂਗੀ ਤੈਨੂੰ ਸਾਡੇ ਸਾਹਮਣੇ ਥੋੜੀ ਮਾਰੇਗੀ ਉਹ ਕਿੱਥੇ ਮਾਰਾਂ ਗਿਆ ਚਲੋ ਚਲੋ ਉੱਥੇ ਨਹੀਂ ਜਾਣਾ ਆ ਜਾ ਓਏ ਉੱਥੇ ਨਹੀਂ ਜਾਣਾ ਕੋਈ ਨਹੀਂ ਜਾਣਾ ਉੱਠ ਉੱਥੇ ਨਹੀਂ ਜਾਣਾ ਉੱਠ ਚੱਲ ਮੋਤਾ ਗਰੀਬ ਹੀ ਆ ਭਰਾਵਾ ਉਹ ਡਰ ਤਾਂ ਹੁੰਦਾ ਹੀ ਵਿਚਾਰਾ ਹੁਣ ਦਿਲ ਤੇ ਬਿਠੇ ਚਲੋ ਇਹ ਮੋਤਾ ਚਲੋ ਚਲੋ ਇੱਥੇ ਚੰਗੇ ਭਲੇ ਵਿਚਾਰੇ ਨਮੰਦੂ ਬੁਦੀ ਬਣਾ ਦਿੰਦੇ ਇਹਦੇ ਵਾਹਿਗੁਰੂ ਨੇ ਪੇਟ ਖੂੜ ਦੀ ਵੀ ਕੋਮ ਆਹਾ ਵਜੇਗਾ ਯਾਰੋ ਪਤਾ ਲੱਗ ਹੀ ਜਾਣਾ ਦਰ ਦਰ ਦੁੰਦੀ ਜਾਂ ਕੁਛ ਮੈਨੂੰ ਉਤਰੇ ਬਾਬੇ ਹਾਂ ਚੈੱਕ ਕਰਾਉਣਾ ਪੈਣਾ ਨਹੀ ਨਹੀ ਕੇਰਾ ਉਹ ਦੇਖਣਾ ਹੀ ਪੈਣਾ ਹਾਂ ਚੈੱਕ ਕਰਾਉਣਾ ਪੈਣਾ ਕੋਈ ਨਾ ਸਾਨੂੰ ਸਮਝਾਉਂਦੀ ਹਮ ਇੱਕ ਸਾਲ ਸੁ ਹੋ ਸਕਦਾ ਭੁੱਖ ਭੁੱਖ ਲੱਗੀ ਦੀ ਨੇ ਮੂੰਹ ਨੂੰ ਦਸਣਾ ਨਹੀ ਨਹੀ ਪੇਟ ਆ ਉਹਦਾ ਭੁੱਖ ਖਾਲੀ ਇਹ ਨਹੀਂ ਚਾਹ ਪੀ ਜਾ ਮਿੱਟੀ ਸਵੇਰੇ ਆਵੇ ਤੁਹਾਨੂੰ ਆਪ ਹੀ ਚਾਹ ਰੋਟੀ ਖਾਣੀ ਹੈ ਉਹ ਪਾਜੀ ਰੋਟੀ ਉਹ ਤੇ ਚੱਲ 2 ਮਿੰਟ ਜੀ ਟੈਸਟ ਹੋ ਜੂ ਇਹਦਾ ਉਹ ਤੇ ਅੱਛਾ ਲਾਓ ਸਰ ਭਾਈ ਸਾਹਿਬ ਚੱਲੀ ਗਿਆ ਆਪਾਂ ਕਿਹੜੇ ਇਲਾਕੇ ਦੇ ਰਾਹ ਵੀ ਪਰਵਾਹ ਹੈ ਕੀ ਮੇਰੇ ਤੋਂ ਚਲੋ ਵੇ ਬਾਈ ਲੈ ਜੂਗਾ ਦੱਸੋ ਯਾਰ ਬਈ ਉਹ ਹਾਂ ਵੇਖੀ ਕਿੱਥੇ ਉਹਨਾਂ ਨੂੰ ਵੀ ਜਾਣਾ ਪੈਣਾ ਨਾਲ ਲੈ ਕੇ ਆਉਦੇ ਉਹਨਾਂ ਨੂੰ ਲੈ ਕੇ ਚੱਲਾਂਗੇ ਉਹਨਾਂ ਨੂੰ ਚਲੋ ਬੈਠੋ ਮਾ ਬਾ ਮਾ ਤਾਂ ਮਾਦਨ ਬਾ ਅਕਾਸ਼ ਮੈਂ ਆਪਾਂ ਇਹੋ ਗੱਡੀ ਲੈਣੇ ਹਾਂ ਹਾਂ ਲੈ ਤਾ ਨਾ ਆ ਜਾ ਬੈਠੋ ਗੱਡੀ ਚ ਗੱਡੀ ਆ ਜਾ ਆ ਜਾ ਆ ਜਾ ਆ ਬੈਠ ਗੱਡੀ ਚ ਆ ਜਾ ਆ ਜਾ ਆ ਜਾ ਆ ਜਾ ਬੈਣੀ ਆ ਗੱਡੀ ਚ ਆ ਜਾ ਕੋਈ ਗੱਲ ਨਹੀਂ ਉਹਦੇ ਕੋਲ ਨਹੀਂ ਜਾਣਾ ਤੂੰ ਸਾਡੇ ਕੋਲ ਜਾਣਾ ਵਾ ਸਾਡੇ ਕੋਲ ਜਾਣਾ ਨਾਲੇ ਚੰਨ ਦਵਾਈ ਦਵਾਗੇ ਦਵਾਈ ਲਵਾਂਗੇ ਨਾਲੇ ਆਪਾਂ ਜਾਓ ਓ ਵੀਰੇ ਕਿਧਰ ਭੱਜਾ ਓ ਭਰਾਵਾ ਕਿਧਰ ਭੱਜਾ ਕਿਧਰ ਫੜਾ ਫੜਾ ਹੱਦ ਹੋ ਗਈ ਯਾਰ ਇਹਨਾਂ ਦੀ ਕਾਣ ਕੇ ਕਾਣ ਹੈ ਗੋਂਡੇ ਇਹਨੇ ਇਹਨੇ ਮਗਰ ਗੱਡੀ 라 ਵੀ ਰਹਿਰ ਓ ਵੀਰੇ ਕਮਾਲ ਹੋ ਗਿਆ ਯਾਰ ਅਸੀਂ ਤਾਂ ਗੱਲ ਕਰਨਾ ਹੈ ਤੇਰੇ ਨਾਲ ਅਗਾਈ ਭੱਜ ਕੇ ਫੜ ਫਿਰ ਮੈਨੂੰ ਫੋਨ ਫੜਾ ਦੇ ਅਗਾਈ ਮੈਨੂੰ ਫੋਨ ਫੜਾ